ਅਕਾਲ ਤਖਤ ਦੇ ਜਥੇਦਾਰ ਨੂੰ ਕਤਲ ਕਰਨ ਦੀ ਰਿਪੋਰਟ ਆ ਜਿਹੜੀ ਤੁਹਾਡੇ ਮੇਜ਼ ਤੇ ਪਈ ਆ, ਤੁਸੀਂ ਉਹਨੂੰ ਠੰਡੇ ਬਸਤੇ 'ਚ ਪਾਇਆ। ਸੋ ਅਕਾਲ ਤਖਤ
ਇਹ 2 ਦਸੰਬਰ ਦੇ ਫੈਸਲੇ ਤੋਂ ਬਾਅਦ ਤਾਂ ਤਿੰਨ ਜਥੇਦਾਰ ਹੀ ਬਦਲਤੇ।
ਤਿੰਨੇ ਜਥੇਦਾਰ ਸੀ, ਤਿੰਨੇ ਬਦਲ ਤੇ ਉਹਨਾਂ ਨੇ ਸਭ ਕੰਮ ਚਲਾਊ ਰੱਖ ਲਿਆ ਸੀ। ਮਿੱਠਾ ਮਿੱਠਾ ਹੜੱਪ, ਕੌੜਾ ਕੌੜਾ ਥੂ।
ਪੱਕਾ ਜਥੇਦਾਰ ਕੋਈ ਨਿਯੁਕਤ ਨਹੀਂ ਕੀਤਾ ਜਾ ਰਿਹਾ, ਸਿਰਫ ਕਾਰਜਕਾਰੀ ਜਥੇਦਾਰ ਹੀ ਨਿਯੁਕਤ ਕੀਤੇ ਜਾ ਰਹੇ ਨੇ। ਇਹਦਾ ਕੀ ਕਾਰਨ ਸਮਝਦੇ ਹੋ?
ਇਹਦਾ ਕਾਰਨ ਇਹ ਆ, ਇਹਨਾਂ ਦੇ ਪੈਰਾਂ ਹੇਠੋਂ ਮਿੱਟੀ ਗਈ ਨਿਕਲ। ਜੇ ਇਹੀ ਗੱਲ ਆ ਤਾਂ ਫਿਰ ਧਾਮੀ ਸਾਹਿਬ ਦਾ ਅਸਤੀਫਾ ਮਨਜ਼ੂਰ ਕਿਉਂ ਨਹੀਂ ਹੋ ਰਿਹਾ?
ਪਰ ਉਹ ਤੁਹਾਨੂੰ ਕਹਿੰਦੇ ਨੇ ਤੁਸੀਂ ਕਾਂਗਰਸੀ ਹੋ।
ਜਿਹੜਾ ਇਹਨਾਂ ਦੇ ਖਿਲਾਫ ਸੀ, ਇਹ ਤਾਂ ਟੌਹੜਾ ਸਾਹਿਬ ਨੂੰ ਵੀ ਕਾਂਗਰਸ ਦਾ ਏਜੰਟ ਕਹਿੰਦੇ ਆ। ਇਹੀ ਉੱਪਰ ਉਤਰੇ ਹੋਏ ਨੇ, ਬਾਕੀ ਸਾਰੇ ਜੋ ਬੋਲਦੇ ਨੇ ਉਹ ਸਾਜ਼ਿਸ਼ ਨਾਲੇ ਬੋਲਦੇ ਨੇ। ਐ ਥੋੜਾ ਵੀ ਆਪਦੀਆਂ ਕੱਛ ਤੇ ਦੂਜੇ ਦੀਆਂ ਹੱਥ 'ਚ।
ਜੇ ਤੁਸੀਂ ਕਹਿੰਦੇ ਹੋ ਗੈਂਗਸ ਆਫ ਬਾਦਲ, ਕਹਿੰਦੇ ਇਸੇ ਗੈਂਗ ਨੇ ਹੀ ਤੁਹਾਨੂੰ ਜਥੇਦਾਰ ਲਾਇਆ ਸੀ।
ਧਾਮੀ ਸਾਹਿਬ ਇੱਕ ਵਾਰ ਬੋਲੇ ਸੀ ਵੀ ਸ਼੍ਰੋਮਣੀ ਕਮੇਟੀ ਤਾਂ ਹਮੇਸ਼ਾ ਤਖਤਾਂ ਦੇ ਨਾਲ ਖੜਦੀ ਰਹੀ ਹੈ।
ਹਾਂਜੀ।
ਮੈਂ ਕਿਹਾ ਸੀ ਧਾਮੀ ਸਾਹਿਬ ਤੁਸੀਂ ਝੂਠ ਬੋਲਦੇ ਹੋ। ਵੀ ਜਦੋਂ ਨਿਰੰਕਾਰੀਆਂ ਨੇ ਆਗਿਆ ਮੰਗੀ ਕਿ ਅਸੀਂ ਅੰਮ੍ਰਿਤਸਰ ਸਮਾਗਮ ਕਰਨਾ, ਪੰਜਾਬ ਇੰਟੈਲੀਜੈਂਸ ਨੇ, CID ਨੇ, ਪੁਲਿਸ ਨੇ, ਸਾਰਿਆਂ ਨੇ ਕਿਹਾ ਉੱਥੇ ਨਹੀਂ ਜੀ ਆਗਿਆ ਦੇਣੀ ਚਾਹੀਦੀ, ਉੱਥੇ ਟਕਰਾਅ ਪੈਦਾ ਹੋ ਸਕਦਾ। ਕਹਿੰਦਾ ਬਾਦਲ ਸਾਹਿਬ ਨੇ ਸਾਰੀਆਂ ਤੇ ਕਾਟਾ ਮਾਰ ਕੇ ਆਗਿਆ ਦਿੱਤੀ ਉਹਨਾਂ ਨੂੰ।
ਜਿਸ ਤਰੀਕੇ ਨਾਲ ਤੁਸੀਂ ਕਿਹਾ ਰੁੱਤ ਬਦਲ ਗਈ, ਕੀ ਜਥੇਦਾਰ ਵੀ ਰੁੱਤਾਂ ਵਾਂਗ ਬਦਲਣ ਲੱਗ ਗਏ ਫਿਰ?
ਹੈ ਇਹਨਾਂ ਦੇ ਪੱਲੇ ਕੀ? ਜਿਹੜਾ ਕਹੀ ਜਾਂਦੇ ਨੇ ਸਾਨੂੰ ਮਾਰਨ ਨੂੰ ਭਾਜਪਾ ਸਾਜ਼ਿਸ਼ਾਂ ਰਚ ਰਹੀ ਹੈ। ਭਾਜਪਾ ਵਾਲਾ ਸਾਰਾ ਕੰਮ ਤਾਂ ਤੁਸੀਂ ਕਰ ਰਹੇ ਹੋ, ਸ਼੍ਰੋਮਣੀ ਕਮੇਟੀ ਨੂੰ ਤੁਸੀਂ ਮਾਰ ਰਹੇ ਹੋ, ਤਖਤਾਂ ਦੇ ਜਥੇਦਾਰਾਂ ਨੂੰ ਤੁਸੀਂ ਮਾਰ ਰਹੇ ਹੋ। ਭਾਈ ਰਣਜੀਤ ਸਿੰਘ ਨੇ ਕਿਹਾ ਸੀ ਸਿੱਖੀ ਦੇ ਬੂਟੇ ਤੇ ਬਾਦਲਵਾਦ ਅਮਰਬੇਲ ਬਣ ਕੇ ਛਾਇਆ ਹੋਇਆ। ਸਰਨੇ ਨਾਲ ਆੜੀ ਪਾ ਲਈ। ਤੇ ਅਸਲ 'ਚ ਇਹ ਸਰਨਾ ਤੇ ਸੁਖਬੀਰ ਗੈਂਗ ਦਾ ਇਹ ਸਾਂਝਾ ਨੁਮਾਇੰਦਾ।
ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਿਹਾ ਧੂ ਕੇ ਬਾਹਰ ਕੱਢਾਂਗੇ Akali dal ਤੋਂ। ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਛੁੱਟੀ ਹੋਈ ਹੈ, ਉਸ ਤੋਂ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਆਪਣੇ ਅਹੁਦੇ ਤੋਂ ਹਟਾਇਆ ਗਿਆ ਸੀ, ਉਹਨਾਂ ਨੂੰ ਫਾਰਗ ਕੀਤਾ ਗਿਆ ਸੀ। ਤਾਂ ਹੁਣ ਤੱਕ 2 ਦਸੰਬਰ ਵਾਲੇ ਫੈਸਲੇ ਤੋਂ ਬਾਅਦ ਤਿੰਨ ਜਥੇਦਾਰਾਂ ਦੀਆਂ ਬਦਲੀਆਂ ਹੋ ਚੁੱਕੀਆਂ ਨੇ। ਇਸੇ ਮਸਲੇ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਨੇ Malwinder singh mali. ਮਾਲੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਮਾਲੀ ਸਾਹਿਬ, ਕਿਸ ਤਰੀਕੇ ਨਾਲ ਦੇਖਦੇ ਹੋ 2 ਦਸੰਬਰ ਵਾਲਾ ਫੈਸਲਾ ਹੋਇਆ, ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ ਹੋ ਜਾਂਦੀ ਹੈ ਤੇ ਹੁਣ ਗਿਆਨੀ ਰਘਬੀਰ ਸਿੰਘ ਨੂੰ ਬਦਲਿਆ ਗਿਆ, ਗਿਆਨੀ ਸੁਲਤਾਨ ਸਿੰਘ ਨੂੰ ਬਦਲਿਆ ਗਿਆ।
ਉਹ ਕਹਿੰਦੇ ਹੁੰਦੇ ਨੇ ਕੁਫਰ ਟੂਟਾ ਖੁਦਾ ਖੁਦਾ ਕਰਕੇ। ਤੇ ਜਦੋਂ ਦਾ ਬਾਦਲਕਿਆਂ ਦਾ ਕਬਜ਼ਾ ਹੋਇਆ ਨਾ ਜੀ ਅਕਾਲੀ ਸਿਆਸਤ ਤੇ ਸ਼੍ਰੋਮਣੀ ਕਮੇਟੀ ਤੇ, ਇਹਨਾਂ ਨੇ ਬਹੁਤ ਪਖੰਡ ਕੀਤਾ, ਧਰਮ ਨੂੰ ਆਪਣੀ ਸਿਆਸਤ ਖਾਤਰ ਵਰਤਿਆ, ਤਖਤਾਂ ਨੂੰ ਵਰਤਿਆ, ਸ਼੍ਰੋਮਣੀ ਕਮੇਟੀ ਨੂੰ ਵਰਤਿਆ, ਆਪਣੇ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਧੰਦੇ ਲਈ।
ਹਾਂਜੀ,
ਸੋ ਇਹ ਉਹ ਲੋਕ ਨੇ ਜਿਨ੍ਹਾਂ ਬਾਰੇ ਕਿਹਾ ਜਾਂਦਾ ਜਿਨ ਮਨ ਹੋਰ ਮੁਖ ਹੋਰ ਸੋ ਕਾਂਢੇ ਕੱਚੇ ਆ।
Akal takhat sahib ਨੇ ਜਦੋਂ ਅੰਗੜਾਈ ਲਈ ਇਹਨਾਂ ਦੇ ਚੁੰਗਲ ਚੋਂ ਆਜ਼ਾਦ ਹੋਇਆ 2 ਦਸੰਬਰ ਨੂੰ, ਉੱਥੇ ਇੱਕ ਵਰਤਾਂਤ ਸਿਰਜਿਆ ਵੀ 1978 ਤੋਂ ਲੈ ਕੇ ਅੱਜ ਤੱਕ ਖਾਲਸਾ ਪੰਥ ਨਾਲ ਤੇ ਪੰਜਾਬ ਨਾਲ ਹੋਇਆ ਕੀ ਆ। ਤੁਹਾਨੂੰ ਸਰਕਾਰਾਂ ਬਣਾਈਆਂ ਸੀ ਤੁਹਾਡੀਆਂ ਜ਼ਖਮਾਂ ਤੇ ਮੱਲਮ ਲਾਉਣ ਨੂੰ, ਤੁਸੀਂ ਉਂਗਲਾਂ ਪਾ ਪਾ ਜ਼ਖਮ ਉਚੇੜੇ, ਪੰਥ ਤੇ ਪੰਜਾਬ ਵੱਲ ਪਿੱਠ ਕੀਤੀ, ਇੱਕ ਵੀ ਮਸਲਾ ਹੱਲ ਨਹੀਂ ਕੀਤਾ। ਇਸ ਕਰਕੇ ਤੁਹਾਡੀ ਇਸ ਜਿਹੜੀ ਸਿਆਸਤ ਆ, ਜੋ ਤੁਹਾਡੀ ਮਾਰਗ ਸੇਧ ਆ, ਇਹਨੂੰ ਰੱਦ ਕੀਤਾ ਜਾਂਦਾ। ਸ਼ਬਦ ਚਾਹੇ ਇਹ ਨਹੀਂ ਵਰਤੇ। ਜਦੋਂ ਫਖਰੇ ਕੌਮ ਵਾਪਸ ਲੈ ਲਿਆ, ਇਹਦਾ ਮਤਲਬ ਕੋਈ ਇਹੋ ਜਿਹਾ ਕੰਮ ਨਹੀਂ ਤੁਸੀਂ ਕੀਤਾ ਜਿਹਤੇ ਕੌਮ ਫਖਰ ਕਰ ਸਕੇ। ਉਦੋਂ ਇਹਨਾਂ ਨੇ ਦਬੜੂ ਘੁਸੜੂ ਕਰਨ ਨੂੰ ਇਹ ਪਹਿਲਾਂ ਵੀ ਫਿਰਦੇ ਸੀ, ਹਾਂਜੀ ਸਾਰੇ ਝੋਲੀ ਚ ਪਾ ਲਏ ਜੀ, ਮੰਨ ਲਏ ਜੀ ਸਾਰੇ ਜੀ, ਮਤਲਬ ਜਦੋਂ ਤਨਖਾਹੀਆ ਕਰਾਰ ਦਿੱਤਾ ਦੂਜੇ ਦਿਨ ਚਲਾ ਗਿਆ। ਅਸਲ 'ਚ ਸਾਰਾ ਟੋਲਾ ਇੱਕ ਇਹੋ ਜਿਹਾ ਇਕੱਠਾ ਹੋ ਗਿਆ ਪਿਛਲੇ ਸਾਲਾਂ 'ਚ, ਜਿਨ੍ਹਾਂ ਨੂੰ ਨਾ Akal takhat sahib ਦੇ ਇਤਿਹਾਸ ਦਾ ਪਤਾ, ਨਾ ਅਕਾਲੀਆਂ ਦੇ ਇਤਿਹਾਸ ਦਾ ਪਤਾ, ਨਾ ਪੰਥਕ ਰਵਾਇਤਾਂ ਦਾ ਪਤਾ।
ਹਾਂਜੀ,
ਇਹ ਇਸ ਕਰਕੇ ਇਹ ਇਹਨਾਂ ਨੇ ਖੇਡ ਬਣਾ ਛੱਡੀ ਸੀ ਇਹ ਸਾਰੀ।
ਪਰ ਮਾਲੀ ਸਾਹਿਬ, ਇਸੇ ਤਰੀਕੇ ਨਾਲ ਜਿਵੇਂ ਤੁਸੀਂ ਕਿਹਾ ਵੀ ਉਹਨਾਂ ਨੇ ਕਿਹਾ ਵੀ ਸਾਰਾ ਕੁਝ ਅਸੀਂ ਆਪਣੀ ਝੋਲੀ ਪਵਾਉਂਦੇ ਆ, Akali dal ਹੁਣ ਵੀ ਕਹਿੰਦਾ, ਮੇਰੀ ਕਿਸੇ ਅਕਾਲੀ ਲੀਡਰ ਨਾਲ ਗੱਲ ਹੋਈ ਸੀ, ਉਹ ਕਹਿੰਦੇ ਇਹ ਅੰਤਰਿੰਗ ਕਮੇਟੀ ਦਾ ਫੈਸਲਾ, ਇਹ SGPC ਦਾ ਫੈਸਲਾ, ਇਹਦੇ ਵਿੱਚ ਕਹਿੰਦੇ Akali dal ਦਾ ਕੋਈ ਲੈਣ ਦੇਣ ਹੀ ਨਹੀਂ ਹੈ।
ਨਹੀਂ, Akali dal ਦਾ ਲੈਣ ਦੇਣ ਨਹੀਂ, ਇਹ ਪਤਾ ਕੀ ਆ, ਮਿੱਠਾ ਮਿੱਠਾ ਹੜੱਪ, ਕੌੜਾ ਕੌੜਾ ਥੂ। ਜਦੋਂ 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 ਵੀ ਕੋਈ ਕੰਮ ਤਾਂ ਸਾਰੇ ਸ਼੍ਰੋਮਣੀ ਕਮੇਟੀ, ਜੇ ਤੁਹਾਡਾ ਕੋਈ ਲੈਣਾ ਦੇਣਾ ਨਹੀਂ ਫਿਰ ਮੀਟਿੰਗਾਂ ਕਿਉਂ ਕਰਦੇ ਸ਼੍ਰੋਮਣੀ ਕਮੇਟੀ ਮੈਂਬਰਾਂ ਨਾਲ? ਤਖਤਾਂ ਦੇ ਜਥੇਦਾਰਾਂ ਨੂੰ ਆਪਦੀਆਂ ਕੋਠੀਆਂ 'ਚ ਕਿਉਂ ਬੁਲਾਉਂਦੇ ਹੋ? ਅੰਤਰਿੰਗ ਕਮੇਟੀ ਦੀ ਮੀਟਿੰਗ ਤੋਂ ਪਹਿਲਾਂ ਸਾਰੀ ਅੰਤਰਿੰਗ ਕਮੇਟੀ ਤੁਹਾਡੀ ਗੋਡਿਆਂ 'ਚ ਕਿਉਂ ਬੈਠੀ ਸੀ? ਜੇ ਇਹੀ ਗੱਲ ਆ ਤਾਂ ਫਿਰ ਧਾਮੀ ਸਾਹਿਬ ਦਾ ਅਸਤੀਫਾ ਮਨਜ਼ੂਰ ਕਿਉਂ ਨਹੀਂ ਹੋ ਰਿਹਾ? ਜੇ ਤੁਸੀਂ Akal takhat sahib ਦੇ ਜਥੇਦਾਰ ਨੂੰ ਲਾਹ ਰਹੇ ਹੋ, ਉਹ ਜਥੇਦਾਰ ਸਾਹਿਬ ਹਰਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੇ। ਹੈੱਡ ਗ੍ਰੰਥੀ ਦਾ ਰੁਤਬਾ ਬਾਬਾ ਬੁੱਢਾ ਜੀ ਵਾਲਾ।
ਹਾਂਜੀ,
ਉਹਦੇ ਬਾਰੇ ਤੁਸੀਂ ਫਤਵਾ ਦਿੰਦੇ ਹੋ ਇਹ ਯੋਗ ਨਹੀਂ ਹੈ, ਪੰਥ 'ਚ ਰੌਲੇ ਖੜੇ ਕਰਦਾ ਜੀ, ਫੁੱਟ ਪਾ ਰਿਹਾ ਜੀ, ਹਠੀਆ ਜੀ, ਕਦੇ ਕੁਛ ਕਹਿੰਦਾ ਜੀ, ਬਚਨ ਦਾ ਪੱਕਾ ਨਹੀਂ। ਇਸੇ ਤਰ੍ਹਾਂ ਗਿਆਨੀ ਸੁਲਤਾਨ ਸਿੰਘ ਤੇ ਤਾਂ ਕੋਈ ਦੋਸ਼ ਵੀ ਨਹੀਂ ਲਾਇਆ।
ਹਾਂਜੀ,
ਉਹ ਵੀ ਗ੍ਰੰਥੀ ਨੇ।
ਹਾਂਜੀ,
ਦਰਬਾਰ ਸਾਹਿਬ ਦੇ।
ਹਾਂਜੀ,
ਤੁਸੀਂ ਨਾ ਸਿਰਫ ਤਖਤਾਂ ਦੇ ਜਥੇਦਾਰਾਂ ਦਾ ਅਪਮਾਨ ਕੀਤਾ, ਤੁਸੀਂ ਜਿਹੜੇ ਸਾਡੇ ਹੈੱਡ ਮਿਨਿਸਟਰ ਨੇ, ਮੁੱਖ ਗ੍ਰੰਥੀ ਨੇ, ਉਹਨਾਂ ਦਾ ਵੀ ਅਪਮਾਨ ਕੀਤਾ।
ਹੂੰ।
ਤੁਹਾਨੂੰ ਪੰਥ ਦੇ ਵਿੱਚੋਂ ਇੱਥੇ ਇੰਨੇ 18 ਗ੍ਰੰਥੀ ਨੇ, ਦੂਜੇ ਤਖਤਾਂ ਦੇ ਨੇ, ਉਹਨਾਂ ਚੋਂ ਕੋਈ ਬੰਦਾ ਨਹੀਂ ਲੱਭਿਆ। ਤੁਸੀਂ ਕੌਣ ਲਿਆਂਦਾ? ਇੱਕ ਤਾਂ ਆਪਣੇ ਆਹ ਕੁਲਦੀਪ ਸਿੰਘ ਗੜਗੱਜ।
ਹਾਂਜੀ,
ਇਹ ਪੰਥ ਦਾ ਉਸ ਰੂਪ ਚ ਹਿੱਸੇ ਨਹੀਂ ਰਹੇ। 4 ਮਹੀਨੇ ਆਏ ਪਹਿਲਾਂ ਤਾਂ ਇਹ ਮਤਲਬ ਪਾਣੀ ਪੀ ਪੀ ਕੋਸ ਰਹੇ ਸੀ ਬਾਦਲ ਨੂੰ, ਜਿਹਨੇ ਪੁੱਤਰ ਮੋਹ ਚ ਸਾਰਾ ਗੁਆਤਾ।
ਹਾਂਜੀ, ਇਹਨਾਂ ਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਕੁਲਦੀਪ ਸਿੰਘ ਗੜਗੱਜ ਹੋਣਾ, ਜਿਹਦੇ ਵਿੱਚ ਕਹਿ ਰਹੇ ਨੇ ਪੁੱਤਰ ਮੋਹ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੇ ਪੰਥ ਦੀ ਬੇੜੀ ਦੇ ਵਿੱਚ ਵੱਟੇ ਪਾਤੇ, ਕੁਛ ਇਸ ਤਰੀਕੇ ਦੀ ਗੱਲ ਕਹਿ ਰਹੇ ਨੇ ਉਹ ਵਾਇਰਲ ਵੀ ਹੋ ਰਹੀ ਹੈ।
ਮੈਂ ਉਹਨਾਂ ਨੇ ਕਿਹਾ ਬਿਲਕੁਲ ਇੰਨੇ ਸਖਤ ਸ਼ਬਦ ਵਰਤ ਰਿਹਾ ਤੇ ਅਚਾਨਕ ਫਿਰ ਇਹਨੇ ਸਰਨੇ ਨਾਲ ਆਪਣੀ ਆੜੀ ਪਾ ਲਈ, ਸਰਨੇ ਨਾਲ ਆੜੀ ਪਾ ਲਈ।
ਹਾਂਜੀ। ਹਾਂਜੀ।
ਤੇ ਅਸਲ 'ਚ ਇਹ ਸਰਨਾ ਤੇ ਇਹ ਸੁਖਬੀਰ ਗੈਂਗ ਦਾ ਇਹ ਸਾਂਝਾ ਨੁਮਾਇੰਦਾ।
ਹੂੰ।
ਦੂਜਾ ਤਖਤਾਂ ਦਾ ਜਥੇਦਾਰ ਲਾਇਆ ਬਾਬਾ ਟੇਕ ਸਿੰਘ ਧਨੌਲਾ।
ਹਾਂਜੀ।
ਦੇਖੋ, ਮੈਂ ਉਹਨਾਂ ਨੂੰ ਜਾਣਦਾ, ਬਹੁਤ ਸ਼ਰੀਫ ਆਦਮੀ ਨੇ, ਬਹੁਤ ਕਮਜ਼ੋਰ ਆਦਮੀ ਨੇ।
ਜੀ।
ਮੈਂ ਤਾਂ ਉਹਨਾਂ ਨੂੰ ਇਹ ਬੇਨਤੀ ਕਰਦਾ ਕਿ ਟੇਕ ਸਿੰਘ ਜੀ, ਤੁਸੀਂ ਆਹ ਬੁੰਗੇ ਤੇ ਆਹ ਜਿਹੜਾ ਗੁਰਦੁਆਰਾ ਧਨੌਲੇ ਆ, ਇਹ ਤੋਂ ਜਾਓਗੇ ਤਖਤ ਨੂੰ ਸਾਂਭਦੇ ਸਾਂਭਦੇ ਭਲੀ ਐਸੇ ਚ ਤੁਸੀਂ ਕਹੋ ਜੀ ਭਾਈ ਆਪਦੀ ਗੱਲ ਹੁਣ ਆਪ ਨਜਿੱਠੋ, ਵਿਗਾੜਨ ਵਾਲੇ ਤੁਸੀਂ ਤੇ ਹੁਣ ਬਲੀ ਦੇ ਬੱਕਰੇ ਸਾਨੂੰ ਬਣਾ ਰਹੇ ਹੋ।
ਹੂੰ। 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 ਹੂੰ।
ਸੋ ਇਸ ਕਰਕੇ ਪਖੰਡ ਆ ਨਾ ਨਹੀਂ ਇਹਨਾਂ ਦਾ।
ਪਰ
ਤੇ ਫਿਰ
ਕੀ ਲੱਗਦਾ ਮਾਲੀ ਸਾਹਿਬ, ਜਿਵੇਂ ਤੁਸੀਂ ਕਿਹਾ ਟੇਕ ਸਿੰਘ ਧਨੌਲਾ ਬਹੁਤ ਸ਼ਰੀਫ ਆਦਮੀ ਹੈ, ਪਰ ਤੁਸੀਂ ਨਾਲ ਇੱਕ ਸ਼ਬਦ ਹੋਰ ਵੀ ਵਰਤਿਆ ਵੀ ਉਹ ਕਮਜ਼ੋਰ ਆਦਮੀ ਹੈ, ਉਹਨਾਂ ਦੀ ਬਲੀ ਲੈਣਾ ਚਾਹ ਰਹੇ ਨੇ। ਕੀ ਲੱਗਦਾ ਫਿਰ ਉਹਨਾਂ ਦੇ ਮੋਢਿਆਂ ਤੇ ਰੱਖ ਕੇ ਚਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ Akali dal ਵੱਲੋਂ ਜਾਂ ਐਸਜੀਪੀਸੀ ਵੱਲੋਂ?
ਬਿਲਕੁਲ ਜੀ, ਇਹ ਜਿਵੇਂ ਪਹਿਲਾਂ ਤਖਤਾਂ ਦੇ ਜਥੇਦਾਰਾਂ ਨੂੰ ਵਰਤਦੇ ਰਿਹਾ।
ਹੂੰ।
ਦੇਖੋ, ਭਾਈ ਰਣਜੀਤ ਸਿੰਘ ਤੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ।
ਹਾਂਜੀ।
ਜਿਹੜਾ ਧਾਮੀ ਸਾਹਿਬ ਇੱਕ ਵਾਰ ਬੋਲੇ ਸੀ ਵੀ ਸ਼੍ਰੋਮਣੀ ਕਮੇਟੀ ਤਾਂ ਹਮੇਸ਼ਾ ਤਖਤਾਂ ਦੇ ਨਾਲ ਖੜਦੀ ਰਹੀ ਹੈ।
ਹਾਂਜੀ।
ਮੈਂ ਕਿਹਾ ਸੀ ਧਾਮੀ ਸਾਹਿਬ ਤੁਸੀਂ ਝੂਠ ਬੋਲਦੇ ਹੋ, ਚਾਹੇ ਤੁਸੀਂ ਟੌਹੜਾ ਸਾਹਿਬ ਦੇ ਕੈਂਪ ਦੇ ਵਿੱਚ ਰਹੇ ਹੋ, ਸ਼੍ਰੋਮਣੀ ਕਮੇਟੀ ਨੇ ਤਾਂ ਕੁਛ ਕੀਤਾ ਭਾਈ ਰਣਜੀਤ ਸਿੰਘ ਨਾਲ।
ਹੂੰ। ਹਾਂਜੀ। ਹਾਂਜੀ।
ਫਿਰ ਸ਼੍ਰੋਮਣੀ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਨੇ ਜਦੋਂ ਮਤਾ ਲਿਆਂਦਾ ਵੀ ਤਖਤਾਂ ਦੇ ਜਥੇਦਾਰ ਗੁਰਦੁਆਰਾ ਨਹੀਂ, ਗੁਰਦੁਆਰਾ ਪ੍ਰਬੰਧਕ ਕਮੇਟੀ ਹੋਰ ਆ, ਤਖਤਾਂ ਦੇ ਜਥੇਦਾਰ ਤਾਂ ਦੁਨੀਆ ਭਰ 'ਚ ਜਿੱਥੇ ਖਾਲਸਾ ਪੰਥ ਆ ਉੱਥੇ ਤੱਕ ਇਹਨਾਂ ਦਾ ਅਧਿਕਾਰ ਖੇਤਰ ਆ, ਇਹ ਐਕਟ 'ਚ ਨਹੀਂ ਆਉਂਦੇ, ਇਹਨਾਂ ਨੂੰ ਤਲਬ ਨਹੀਂ ਕੀਤਾ ਜਾ ਸਕਦਾ, ਸਸਪੈਂਡ ਨਹੀਂ ਕੀਤਾ ਜਾ ਸਕਦਾ।
ਹਾਂਜੀ। ਹਾਂਜੀ। ਹੂੰ।
ਪਹਿਲਾਂ ਤਾਂ ਕਹਿੰਦੇ ਸੀ ਕੋਈ ਮਤਾ ਹੀ ਨਹੀਂ ਪਿਆ ਇਹੋ ਜਿਹਾ, ਜਦੋਂ ਮਤਾ ਸਾਹਮਣੇ ਆ ਗਿਆ ਫੇਰ ਕਹਿੰਦੇ ਜਨਰਲ ਹਾਊਸ ਨੇ ਰੱਦ ਕਰਤਾ ਸੀ। ਰੱਦ ਕਰਨ ਨਾਲ ਉਹਦੀ ਸੋਚ ਥੋੜ੍ਹਾ ਖਤਮ ਹੋ ਗਈ।
ਹਾਂਜੀ।
ਤੁਹਾਨੂੰ ਤਖਤ ਦੇ ਜਥੇਦਾਰ ਸਾਹਿਬ ਕਹਿੰਦੇ ਨੇ ਵੀ ਆ ਜਿਹੜੀ ਸ਼ਿਕਾਇਤ ਜੀ ਤੁਸੀਂ ਘੜੀ ਆ ਗਿਆਨੀ ਹਰਪ੍ਰੀਤ ਸਿੰਘ ਖਿਲਾਫ, ਇਹ ਤਖਤ ਕੋਲ ਭੇਜੋ, ਆਪ ਉਹ ਹੈੱਡ ਗ੍ਰੰਥੀ ਆ ਜਾਂ ਹੈੱਡ ਗ੍ਰੰਥੀ ਕੋਲੇ ਭੇਜੋ, ਅਸੀਂ ਦੇਖਾਂਗੇ ਜਾਂਚ ਕਰਨ ਵਾਲੀ ਹੈਗੀ ਆ ਜਾਂ ਨਾ।
ਹੂੰ। ਹਾਂਜੀ। ਹੂੰ। ਹੂੰ। ਪਰ ਗਿਆਨੀ ਹਾਂਜੀ, ਜਿਹੜੀ ਤੁਸੀਂ ਗੱਲ ਕਹੀ ਹੈ, ਗਿਆਨੀ ਰਘਬੀਰ ਸਿੰਘ ਵੀ ਕਹਿੰਦੇ ਰਹੇ ਨੇ ਵੀ ਅਕਾਲ ਤਖਤ ਕੋਲ ਜਿਹੜੀ ਸਾਰੀ ਹੈ ਕਾਰਵਾਈ ਕਰਨ ਦੀ, ਜੋ ਵੀ ਹੈ ਅਕਾਲ ਤਖਤ ਕਰ ਸਕਦਾ, ਵੀ ਸ਼੍ਰੋਮਣੀ ਕਮੇਟੀ ਇਸ ਤਰੀਕੇ ਨਾਲ ਕਾਰਵਾਈ ਨਹੀਂ ਕਰ ਸਕਦੀ।
ਹੁਕਮ ਮੰਨਿਆ ਜੀ।
ਉਸ ਤੋਂ ਬਾਅਦ ਵੀ ਸਾਰੀ ਕਾਰਵਾਈ ਹੋਈ, ਉਸ ਤਰੀਕੇ ਨਾਲ ਹੀ ਕਾਰਵਾਈ ਹੋਈ, ਤੇ ਹੁਣ ਗਿਆਨੀ ਰਘਬੀਰ ਸਿੰਘ ਤੇ ਵੀ ਕਾਰਵਾਈ ਹੋਈ।
ਮੈਂ ਤੁਹਾਨੂੰ ਇਹੀ ਕਹਿ ਰਿਹਾ ਨਾ, ਇਹ ਤਾਂ ਅਸਲ ਦੇ ਵਿੱਚ ਨਾ ਚਾਹੇ ਸ਼੍ਰੋਮਣੀ ਕਮੇਟੀ ਆ ਚਾਹੇ ਜਥੇਦਾਰ ਨੇ, ਸਾਡੇ ਲਈ ਤਾਂ ਸਤਿਕਾਰਯੋਗ ਨੇ, ਪਰ ਇਹ ਤਾਂ ਆਪਦੇ ਸੀਰੀਆਂ ਵਾਂਗੂ ਵਰਤਦੇ ਨੇ ਜੀ ਉਹਨਾਂ ਨੂੰ।
ਹੂੰ।
ਤੁਸੀਂ ਦੇਖੋ ਤਾਂ ਸਹੀ ਵੀ ਜੇ ਗਿਆਨੀ ਰਘਬੀਰ ਸਿੰਘ ਨੇ ਨਰਮਾਈ ਵਰਤੀ, ਆਸ ਰੱਖੀ ਵੀ ਸੁਧਰ ਜੋ ਸੁਧਰ ਜੋ ਸੁਧਰ ਜੋ, ਹੁਣ ਉਹਨਾਂ ਦੀ ਢਿੱਲ ਮੱਠ ਨੂੰ ਜਾਂ ਉਹਨਾਂ ਗੱਲਾਂ ਨੂੰ ਤੁਸੀਂ ਉਹਨਾਂ ਦੇ ਖਿਲਾਫ ਹੀ ਵਰਤ ਰਹੇ ਹੋ।
ਹਾਂਜੀ। ਹੂੰ।
ਜਦੋਂ ਉਹਨਾਂ ਨੇ ਸਪਸ਼ਟ ਐਲਾਨ ਕਰਤਾ, ਆਖਰ ਚ ਉਹਨਾਂ ਨੇ ਕਹਿਤਾ 5 ਮੈਂਬਰੀ ਕਮੇਟੀ ਭਰਤੀ ਕਰੇਗੀ, ਸਿੰਘ ਸਾਹਿਬਾਨ ਦੀ ਮੀਟਿੰਗ ਸੱਦ ਕੇ ਫੈਸਲੇ ਲਏ ਜਾਣਗੇ।
ਹੂੰ। ਹਾਂਜੀ। ਹਾਂਜੀ।
ਇੱਥੋਂ ਆ ਕੇ ਇਹਨਾਂ ਨੇ ਏਜੰਡਾ ਤਾਂ ਹੈ ਹੀ ਨਹੀਂ ਸੀ ਕਮੇਟੀ ਦਾ। ਇਹ ਹਾਲ ਕੀ ਆ ਇਹਨਾਂ ਦਾ, ਹਾਲ ਕੀ ਆ?
ਹਾਂਜੀ।
Akali dal ਦਾ ਇਹਨਾਂ ਦੇ ਸੁਖਬੀਰ ਗੈਂਗ ਦਾ ਕੋਈ ਪ੍ਰਧਾਨ ਨਹੀਂ, ਸ਼੍ਰੋਮਣੀ ਕਮੇਟੀ ਦਾ ਕੋਈ ਪ੍ਰਧਾਨ ਨਹੀਂ, ਕਿਸੇ ਤਖਤ ਦੇ ਜਥੇਦਾਰ ਦਾ ਕੋਈ ਪੱਕਾ ਜਥੇਦਾਰ ਨਹੀਂ, ਸਾਰੇ ਕਾਰਜਕਾਰੀ। ਕਾਰਜਕਾਰੀ ਦਾ ਮਤਲਬ ਹੁੰਦਾ ਤਾਕਤ ਤੁਹਾਡੇ ਹੱਥਾਂ, ਜਦੋਂ ਮਰਜ਼ੀ ਛੁੱਟੀ ਕਰ ਦਿਓ।
ਮਾਲੀ ਸਾਹਿਬ, ਇਸੇ ਗੱਲ ਤੇ ਜਿਵੇਂ ਤੁਸੀਂ ਕਿਹਾ ਜਥੇਦਾਰ, ਆਪਾਂ ਕਾਫੀ ਸਮਾਂ ਹੋ ਗਿਆ ਦੇਖਦਿਆਂ ਨੂੰ ਪੱਕਾ ਜਥੇਦਾਰ ਕੋਈ ਨਿਯੁਕਤ ਨਹੀਂ ਕੀਤਾ ਜਾ ਰਿਹਾ, ਸਿਰਫ ਕਾਰਜਕਾਰੀ ਜਥੇਦਾਰ ਹੀ ਨਿਯੁਕਤ ਕੀਤੇ ਜਾ ਰਹੇ ਨੇ। ਇਹਦਾ ਕੀ ਕਾਰਨ ਸਮਝਦੇ ਹੋ?
ਇਹਦਾ ਕਾਰਨ ਇਹ ਆ, ਇਹਨਾਂ ਦੇ ਪੈਰਾਂ ਹੇਠੋਂ ਮਿੱਟੀ ਗਈ ਨਿਕਲ, ਪੰਥ ਇਹਨਾਂ ਨਾਲ ਰੁੱਸ ਗਿਆ। ਤੁਸੀਂ ਦੇਖੋ, ਨਣਦ ਭਰਜਾਈ ਆ, ਇੱਕ ਨਣਦ ਆ ਜਿਹੜੀ ਉਹ ਐਮਪੀ ਆ, ਇੱਕ ਆ ਜਿਹੜੀ ਐਮਐਲਏ ਆ, ਤੇ ਦੋ ਪੰਥ ਨੇ ਉਮੀਦਵਾਰ ਉਹ ਜਿਤਾ ਤੇ ਜਿਨ੍ਹਾਂ ਦੀ ਇਹਨਾਂ ਨਾਲ ਸੁਰੇ ਨਹੀਂ ਮਿਲਦੀ। ਹੈ ਇਹਨਾਂ ਦੇ ਪੱਲੇ ਕੀ? ਜਿਹੜਾ ਕਹੀ ਜਾਂਦੇ ਨੇ ਸਾਨੂੰ ਮਾਰਨ ਨੂੰ ਭਾਜਪਾ ਸਾਜ਼ਿਸ਼ਾਂ ਰਚ ਰਹੀ ਆ। ਭਾਜਪਾ ਵਾਲਾ ਸਾਰਾ ਕੰਮ ਤਾਂ ਤੁਸੀਂ ਕਰ ਰਹੇ ਹੋ, ਸ਼੍ਰੋਮਣੀ ਕਮੇਟੀ ਨੂੰ ਤੁਸੀਂ ਮਾਰ ਰਹੇ ਹੋ, ਤਖਤਾਂ ਦੇ ਜਥੇਦਾਰਾਂ ਨੂੰ ਤੁਸੀਂ ਮਾਰ ਰਹੇ ਹੋ, ਸਿੱਖ ਸੰਸਥਾਵਾਂ ਨੂੰ ਖੋਰ ਕੇ ਤੁਸੀਂ ਹੇਠਾਂ ਧਰਤੀ ਤੇ ਸੁੱਟ ਰੱਖਿਆ ਹੁਣ ਤੱਕ। ਕੀ ਜੋ ਗਿਆਨੀ ਹਰਪ੍ਰੀਤ ਸਿੰਘ ਜਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੇ ਵਰਤਾਂਤ ਸਿਰਜਿਆ ਉਦੋਂ, ਜਿਹੜਾ ਮੈਂ ਤੁਹਾਨੂੰ ਪਹਿਲਾਂ ਜ਼ਿਕਰ ਕੀਤਾ 78 ਦੀ ਵਿਸਾਖੀ ਤੋਂ ਲੈ ਕੇ, ਮਨਪ੍ਰੀਤ ਸਿੰਘ ਬਾਦਲ ਨੇ ਵਿਧਾਨ ਸਭਾ ਦੇ ਵਿੱਚ ਕਿਹਾ ਜਦੋਂ ਕਾਂਗਰਸ ਨਾਲ ਸੀ, ਵੀ ਜਦੋਂ ਨਿਰੰਕਾਰੀਆਂ ਨੇ ਆਗਿਆ ਮੰਗੀ ਕਿ ਅਸੀਂ ਅੰਮ੍ਰਿਤਸਰ ਸਮਾਗਮ ਕਰਨਾ, ਪੰਜਾਬ ਇੰਟੈਲੀਜੈਂਸ ਨੇ, CID ਨੇ, ਪੁਲਿਸ ਨੇ, ਸਾਰਿਆਂ ਨੇ ਕਿਹਾ ਉੱਥੇ ਨਹੀਂ ਜੀ ਆਗਿਆ ਦੇਣੀ ਚਾਹੀਦੀ, ਉੱਥੇ ਟਕਰਾਅ ਪੈਦਾ ਹੋ ਸਕਦਾ।
ਹਾਂਜੀ, ਹਾਂਜੀ,
ਕਹਿੰਦਾ ਬਾਦਲ ਸਾਹਿਬ ਨੇ ਸਾਰੀਆਂ ਤੇ ਕਾਟਾ ਮਾਰ ਕੇ ਆਗਿਆ ਦਿੱਤੀ ਉਹਨਾਂ ਨੂੰ, ਉਹ ਜ਼ਖਮ ਅਸੀਂ ਹੁਣ ਤੱਕ ਭੁਗਤ ਰਹੇ ਹਾਂ।
ਇਹ ਮਾਲੀ ਸਾਹਿਬ ਔਨ ਰਿਕਾਰਡ ਗੱਲ ਹੈ ਇਹ ਸਾਰੀ ਜਿਹੜੀ ਮਨਪ੍ਰੀਤ ਸਿੰਘ ਬਾਦਲ
ਵਿਧਾਨ ਸਭਾ ਦੇ ਰਿਕਾਰਡ ਦੇ ਵਿੱਚ ਦਰਜ ਆ ਜੀ, ਰਿਕਾਰਡ ਦੇ ਵਿੱਚ। ਇਹ ਕੋਈ ਮੈਂ ਅਕਸਰ ਇਹ ਗੱਲ ਆ ਜਿਹੜੀ ਜਾਂ ਮੈਂ ਕਹਿ ਦਿੰਦਾ ਵੀ ਉਹ ਕਹਿੰਦੇ ਹੁੰਦੇ ਸੀ, ਜਾਂ ਮੈਂ ਕਹਿ ਦਿੰਦਾ ਵੀ ਆਹ ਉਹਨੇ ਕਿਹਾ ਵਿਧਾਨ ਸਭਾ 'ਚ ਕਿਹਾ, ਤੇ ਫਿਰ ਉਹ ਕਾਂਡ ਕਰਨ ਤੋਂ ਬਾਅਦ ਜਦੋਂ 13 ਸਿੰਘ ਸ਼ਹੀਦ ਹੋ ਗਏ, ਉਹਨੂੰ ਸਰਕਾਰੀ ਸੁਰੱਖਿਆ 'ਚ ਬਾਹਰ ਭੇਜਿਆ।
ਹਾਂਜੀ,
ਫਿਰ ਉਹ ਮੁਕੱਦਮਾ ਕਰਨਾਲ ਲੜਿਆ ਗਿਆ, ਉਹ ਬਰੀ ਹੋਏ। ਉਦੋਂ ਬਾਦਲ ਸਰਕਾਰ ਸੀ, ਉਹਦੇ ਖਿਲਾਫ ਅਪੀਲ ਨਹੀਂ ਕੀਤੀ।
ਹਾਂਜੀ,
ਤਾਂ ਉਹਨੇ 78 ਵੀ ਤੁਹਾਡੇ ਵੇਲੇ ਕਿਉਂ ਹੁੰਦਾ? ਫਿਰ ਇਹਨਾਂ ਦਾ ਸਾਰਾ ਜਿਹੜਾ ਵਰਤਾਂਤ ਸੀ ਉਹ ਅੜਾਇਆ, ਜਿਹਨੂੰ ਉਦੋਂ ਭਾਈ ਰਣਜੀਤ ਸਿੰਘ ਨੇ ਕਿਹਾ ਸੀ ਸਿੱਖੀ ਦੇ ਬੂਟੇ ਤੇ ਬਾਦਲ ਬਾਦ ਅਮਰਵੇਲ ਬਣ ਕੇ ਛਾਇਆ ਹੋਇਆ। ਅਮਰਵੇਲ ਕੀ ਹੁੰਦੀ ਹੈ? ਉਹ ਦਰਖਤ ਤੇ ਛਾਈ ਹੁੰਦੀ ਹੈ, ਉਹਨੂੰ ਵਧਣ ਫੁੱਲਣ ਨਹੀਂ ਦਿੰਦੀ, ਉਹਦਾ ਸਾਰੀ ਸ਼ਕਤੀ ਉਹ ਚੂਸੀ ਜਾਂਦੀ ਹੈ, ਆਪ ਹਰੀ ਰਹਿੰਦੀ ਹੈ, ਦਰਖਤ ਸੁੱਕਦਾ ਜਾਂਦਾ।
ਤੁਸੀਂ ਕਹਿੰਦੇ ਹੋ ਤੁਸੀਂ ਕਹਿੰਦੇ ਹੋ ਅਮਰਵੇਲ ਆ, ਪਰ ਉਹ ਕਹਿੰਦੇ ਬੀਜੇਪੀ ਦੇ ਗਲਬੇ ਦੇ ਵਿੱਚ ਆ ਕੇ ਜਿੰਨੇ ਵੀ ਨੇ ਗਿਆਨੀ ਹਰਪ੍ਰੀਤ ਸਿੰਘ ਹੋਣੀ ਹੋ ਗਏ ਜਾਂ ਹੋਰ ਕਹਿੰਦੇ ਜਿੰਨੇ ਵੀ ਸਾਡਾ ਵਿਰੋਧ ਕਰ ਰਹੇ ਨੇ, ਕਹਿੰਦੇ ਉਹ ਅਮਰਵੇਲ ਬਣ ਕੇ ਛਾਉਣਾ ਚਾਹੁੰਦੇ ਨੇ ਪੰਥ ਦੇ ਹਰਿਆਲੇ ਬੂਟੇ ਤੇ।
ਇਹਨਾਂ ਨੇ ਇਹੀ ਕੁਛ ਕੀਤਾ।
ਤੁਸੀਂ ਕਹਿੰਦੇ ਹੋ ਉਹ ਅਮਰਵੇਲ ਨੇ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਜਿਹੜੀਆਂ ਇਹ ਗੱਲਾਂ ਉਹਨਾਂ ਵੱਲੋਂ ਕਹੀਆਂ ਜਾਂਦੀਆਂ ਨੇ? ਉਹ ਸਿੱਧਮ ਸਿੱਧੇ ਹੋ ਗਏ ਹੁਣ ਤਾਂ ਵੀ ਬੀਜੇਪੀ ਨਾਲ ਇਹਨਾਂ ਦੀਆਂ ਗੰਢ ਤੁੱਪਾਂ ਨੇ। ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਤੁਸੀਂ ਪਿਛਲੇ ਦਿਨਾਂ 'ਚ ਸੁਣਿਆ ਹੋਣਾ ਉਹਨਾਂ ਦੇ ਬਿਆਨ ਆਏ, ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਧੂ ਕੇ ਬਾਹਰ ਕੱਢਾਂਗੇ Akali dal ਤੋਂ।
ਦੇਖੋ ਜੀ, ਇਹ ਵਿਚਾਰਧਾਰਕ ਟਕਰਾਅ, ਆਪਸੀ ਮਤਭੇਦ ਤਿੱਖੇ ਨੇ, ਪਰ ਤੁਸੀਂ ਮੈਨੂੰ ਇਹ ਦੱਸੋ ਪਿਛਲੇ 30 ਸਾਲਾਂ 'ਚ ਜੋ ਇਹਨਾਂ ਨੇ ਭਾਜਪਾ ਨਾਲ ਰਲ ਕੇ ਆਤਮ ਸਮਰਪਣ ਦੀ ਸਿਆਸਤ ਕੀਤੀ, ਤਖਤਾਂ ਦੇ ਜਥੇਦਾਰਾਂ ਨੇ ਤਾਂ ਇਹ ਕਿਹਾ ਵੀ ਤੁਸੀਂ ਮੱਲਮ ਨਹੀਂ ਲਾਈ, ਤੁਸੀਂ ਕਾਤਲਾਂ ਨੂੰ ਪਦਵੀਆਂ ਬਖਸ਼ੀਆਂ, ਤੇ ਕੀ ਇਸ ਗੱਲ ਨੂੰ ਭਾਜਪਾ ਚਾਹੁੰਦੀ ਆ ਵੀ ਇਹ ਗੱਲ ਹੋਵੇ? ਤੁਸੀਂ ਸਿੱਖ ਸੰਸਥਾਵਾਂ ਨੂੰ ਖੋਰਾ ਲਾਇਆ, ਤੁਸੀਂ Akali dal ਨੂੰ ਖੋਰਾ ਲਾਇਆ, ਇਹ ਭਾਜਪਾ ਦੀ ਬੋਲੀ ਹੈ ਕਿ ਪੰਥ ਦੀ ਬੋਲੀ ਹੈ? ਤੁਸੀਂ ਆਪ ਦੱਸੋ। ਕਹਿਣ ਨੂੰ ਤਾਂ ਜਿਹੜਾ ਇਹਨਾਂ ਦੇ ਖਿਲਾਫ ਸੀ, ਇਹ ਤਾਂ ਟੌਹੜਾ ਸਾਹਿਬ ਨੂੰ ਵੀ ਕਾਂਗਰਸ ਦਾ ਏਜੰਟ ਕਹਿੰਦੇ ਆ। ਉਦੋਂ ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਸੀ, ਇਹ ਤਾਂ ਕਾਂਗਰਸ ਦਾ ਏਜੰਟ ਆ ਜੀ, ਇਹ ਤਾਂ ਸਾਜ਼ਿਸ਼ ਆ ਜੀ। ਇਹੀ ਉੱਪਰ ਉਤਰੇ ਹੋਏ ਨੇ, ਬਾਕੀ ਸਾਰੇ ਜੋ ਬੋਲਦੇ ਨੇ ਉਹ ਸਾਜ਼ਿਸ਼ ਨਾਲੇ ਬੋਲਦੇ ਨੇ।
ਪਰ ਉਹ ਕਹਿੰਦੇ ਪਰ ਉਹ ਕਹਿੰਦੇ ਜਿਹੜੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਜਿਸ ਤਰੀਕੇ ਨਾਲ ਕਿਹਾ, ਉਹ ਕਹਿੰਦੇ ਜੇ ਤੁਸੀਂ ਕਹਿੰਦੇ ਹੋ ਗੈਂਗਸ ਆਫ ਬਾਦਲ, ਕਹਿੰਦੇ ਇਸੇ ਗੈਂਗ ਨੇ ਹੀ ਤੁਹਾਨੂੰ ਜਥੇਦਾਰ ਲਾਇਆ ਸੀ, ਤੇ ਹੁਣ ਜਦੋਂ ਤੁਸੀਂ ਉੱਤਰ ਗਏ, ਤੁਸੀਂ ਜਦੋਂ ਪਾਸੇ ਹੋ ਜਾਂਦੇ ਹੋ, ਜਥੇਦਾਰਾਂ ਤੇ ਵੀ ਸਵਾਲ ਉੱਠਦੇ ਨੇ ਵੀ ਜਦੋਂ ਤੁਸੀਂ ਆਪਣੀ ਪਦਵੀ ਤੇ ਹੁੰਦੇ ਹੋ ਉਦੋਂ ਬੋਲਦੇ ਨਹੀਂ, ਜਦੋਂ ਪਦਵੀ ਤੋਂ ਪਾਸੇ ਹੋ ਜਾਂਦੇ ਹੋ ਉਦੋਂ ਤੁਸੀਂ ਬੋਲਣ ਲੱਗ ਜਾਂਦੇ ਹੋ ਸਾਰੇ।
ਅਸਲ ਦੇ ਵਿੱਚ ਜੀ,
ਇਹ ਸਵਾਲ ਵੀ ਉੱਠ ਰਹੇ ਨੇ।
ਦੇਖੋ ਜੀ, ਜੇ ਝੂਠ ਬੋਲਣਾ ਜਿੰਨਾ ਮਰਜ਼ੀ ਬੋਲੀ ਜਾਓ। ਪਹਿਲੀ ਗੱਲ, ਪਦਵੀ ਤੋਂ ਉਤਰਨ ਤੋਂ ਪਹਿਲਾਂ ਹੋਇਆ 2 ਦਸੰਬਰ ਵਾਲਾ ਸਾਰਾ ਕੁਝ, ਜਦੋਂ ਉਹ ਉੱਥੇ ਸੀ। ਹਾਂ, ਇਹ ਠੀਕ ਆ, ਇੱਕ ਮਾਹੌਲ ਸੀ। ਤੁਸੀਂ 5 ਸਾਲ ਕਾਰਜਕਾਰੀ ਜਥੇਦਾਰ ਲਾ ਕੇ ਰੱਖਿਆ ਗਿਆਨੀ ਹਰਪ੍ਰੀਤ ਸਿੰਘ ਨੂੰ। ਜਦੋਂ ਉਹ ਕਹਿਣ ਲੱਗ ਗਿਆ ਕਿ ਸਾਨੂੰ ਮਲਕ ਭਾਗਾਂ ਦੀ ਥਾਂ ਭਾਈ ਲਾਲੋਆਂ ਨਾਲ ਜੁੜਨਾ ਚਾਹੀਦਾ, ਕਿਰਤੀਆਂ ਨਾਲ ਜੁੜਨਾ ਚਾਹੀਦਾ, ਸਾਡੀਆਂ ਸਿੱਖ ਸੰਸਥਾਵਾਂ ਦੇ ਵਕਾਰ ਨੂੰ ਖੋਰਾ ਲੱਗ ਗਿਆ, ਸਾਨੂੰ ਕੋਈ ਡੀਸੀ ਨਹੀਂ ਮਿਲਣ ਨੂੰ ਟਾਈਮ ਦਿੰਦਾ, ਉਹਨੂੰ ਉੱਥੋਂ ਹਟਾ ਕੇ ਉੱਥੇ ਭੇਜਤਾ ਨਵਾਂ ਸਾਹਿਬ। ਲਾਇਆ ਇਹਨਾਂ ਨੇ, ਬਿਲਕੁਲ ਇਹਨਾਂ ਨੇ ਲਾਇਆ, ਪਰ ਇਹਨਾਂ ਦੇ ਲੱਗੇ ਹੁੰਦੇ ਹੋਏ ਉਹਨਾਂ ਨੇ ਕੀਤਾ, ਕਿਉਂਕਿ ਰੁੱਤ ਬਦਲ ਗਈ। ਜਦੋਂ ਇਹੀ ਜਿਹੀ ਹਾਲਤ ਹੋਵੇ, ਫਿਰ ਤੁਹਾਨੂੰ ਹੁਣ ਤੱਕ ਭਾਜਪਾ ਲੈ ਕੇ ਆਈ ਆ, ਤੁਹਾਡੀਆਂ ਸਰਕਾਰਾਂ ਬਣਾਉਂਦੀ ਰਹੀ ਆ, ਤੁਹਾਨੂੰ ਵਜ਼ੀਰੀਆਂ ਬਖਸ਼ਦੀ ਰਹੀ ਆ, ਤੇ ਅੱਜ ਜਦੋਂ ਤੁਸੀਂ ਅੱਡ ਹੋ ਗਏ, ਹੁਣ ਕਹਿੰਦੇ ਭਾਜਪਾ ਤੁਹਾਡੀ ਦੁਸ਼ਮਣ ਬਣ ਗਈ, ਤੁਹਾਡੇ ਤੇ ਇਹ ਲਾਗੂ ਕਿਉਂ ਨਹੀਂ ਹੁੰਦਾ? ਐ ਥੋੜਾ ਵੀ ਆਪਦੀਆਂ ਕੱਛ ਤੇ ਦੂਜੇ ਦੀਆਂ ਹੱਥ 'ਚ।
ਸਹੀ। ਤਾਂ ਮਾਲੀ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਕਿਹਾ ਰੁੱਤ ਬਦਲ ਗਈ, ਕੀ ਜਥੇਦਾਰ ਵੀ ਰੁੱਤਾਂ ਵਾਂਗ ਬਦਲਣ ਲੱਗ ਗਏ ਫਿਰ? ਜਦੋਂ ਰੁੱਤ ਬਦਲੀ ਜਥੇਦਾਰ ਬਦਲ ਗਏ?
ਨਹੀਂ, ਇਹ ਨਹੀਂ ਹੋਣਾ ਚਾਹੀਦਾ। ਦੇਖੋ, ਸੰਸਥਾਵਾਂ ਇਵੋਲਵ ਹੁੰਦੀਆਂ ਨੇ ਸਮੇਂ ਦੇ ਨਾਲ। ਕਈ ਵਾਰ ਉਹ ਗਲਤੀਆਂ ਕਰ ਜਾਂਦੀਆਂ ਨੇ, ਉਹਨਾਂ ਨੂੰ ਢਾਹ ਵੀ ਲੱਗਦੀ ਆ, ਕਿਉਂਕਿ ਅਕਾਲ ਤਖਤਾਂ ਦੇ ਜਥੇਦਾਰ ਸਿੱਧਾ ਸਿਆਸੀ ਦਖਲ ਤਾਂ ਦਿੰਦੇ ਨਹੀਂ। ਉਹ ਜਦੋਂ ਉਹਨਾਂ ਕੋਲ ਕੋਈ ਮਸਲਾ ਜਾਂਦਾ, ਉਹਨੂੰ ਫਿਰ ਉਹ ਗੁਰਮਤਿ ਦੀ ਰੋਸ਼ਨੀ ਚ ਕਹਿ ਲਓ, ਰਵਾਇਤਾਂ ਅਨੁਸਾਰ ਕਹਿ ਲਓ, ਸੰਗਤ ਦੀਆਂ ਭਾਵਨਾ ਅਨੁਸਾਰ ਜਾਂ ਗੁਰੂ ਦੇ ਨਿਰਮਲ ਭਏ ਦੇ ਵਿੱਚ ਰਹਿ ਕੇ ਵਿਚਾਰਦੇ ਨੇ ਵੀ ਸਹੀ ਫੈਸਲਾ ਕੀ ਹੈ।
ਉਹ ਉਸ ਅਨੁਸਾਰ ਹੁਣ ਤੱਕ ਕੀ ਹੋਇਆ, ਕੋਠੀ ਵੀ ਚਲੇ ਗਏ ਸੀ ਜਥੇਦਾਰ, ਤੁਸੀਂ ਦੇਖ ਲਓ। ਇੱਕ ਜਥੇਦਾਰ ਨੇ ਦੱਸਤਾ ਸੀ ਵੀ ਸਾਰਾ ਕਿਵੇਂ ਵਰਤਾਰਾ ਵਾਪਰਿਆ, ਉਹਨੂੰ ਧਮਤਾਨ ਸਾਹਿਬ ਬਦਲਤਾ, ਫਿਰ ਬਦਲੀ ਕਰਾਉਣ ਲਈ ਉਹਦਾ ਭਰਾ ਸੀ ਜਿਹੜਾ ਉਹ ਬੋਲੀ ਬਦਲ ਗਿਆ। ਅੱਜ ਉਹ ਚੁੱਪ ਕਿਉਂ ਆ? ਜਿਹੜੇ ਦੋ ਜਥੇਦਾਰਾਂ ਬਾਰੇ ਇਹਨਾਂ ਨੇ ਫਤਵਾ ਦਿੱਤਾ, ਪੰਜ ਸਿੰਘ ਸਾਹਿਬਾਨ ਨੇ ਵੀ ਇਹਨਾਂ ਦੀਆਂ ਸਾਰੀਆਂ ਸਹੂਲਤਾਂ ਬੰਦ ਕਰੋ, ਅੰਮ੍ਰਿਤਸਰ ਤੋਂ ਦੂਰ ਰੱਖੋ ਇਹਨਾਂ ਨੂੰ।
ਹਾਂਜੀ।
ਤੇ ਉਦੋਂ ਇਹੀ Akal takhat sahib ਦੇ ਜਥੇਦਾਰ ਵੱਲੋਂ, ਸਰਬਰਾਹ ਵੱਲੋਂ ਅਰੂੜ ਸਿੰਘ ਨੂੰ ਸਰੋਪਾ ਬਖਸ਼ਿਆ ਗਿਆ ਸੀ।
ਹਾਂਜੀ।
ਸੋ Akali dal ਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ, ਇਹ 'ਚ ਕੋਈ ਰੌਲਾ ਨਹੀਂ। ਪਰ ਹੁਣ ਵਾਲਾ Akali dal ਆ, ਇਹ ਤਾਂ ਹਰੀਆਂ ਚਰਦੇ ਬੈਠ ਕੇ ਨੇ ਨਾ ਜੀ। ਇਹਨਾਂ ਨੇ ਤਾਂ ਸ਼ਹੀਦੀਆਂ ਦਾ ਗੁਣਗਾਨ ਜਾ ਕਰਕੇ ਰੌਲਾ ਪਾ ਕੇ ਮੁੱਲੇ ਵੱਟਿਆ। ਜਦੋਂ ਵੱਡੀ ਲੜਾਈ, ਵੱਡਾ ਹਮਲਾ ਹੋਇਆ, ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ, ਉਹਦੇ ਵਿੱਚੋਂ ਨਿਕਲੀ ਬਰਨਾਲੇ ਵਾਲੀ ਸਮਝੌਤਾ ਪ੍ਰਸਤ ਸਿਆਸਤ। ਜਦੋਂ ਫੇਰ ਵੱਡਾ ਕਤਲੇਆਮ ਹੋ ਗਿਆ, ਫੇਰ ਨਿਕਲੀ ਆਤਮ ਸਮਰਪਣ ਵਾਲੀ ਸਿਆਸਤ ਬਿਨਾਂ ਸ਼ਰਤ ਹਮਾਇਤ। ਤੁਸੀਂ ਕਹਿੰਦੇ ਹੋ ਯਾਦਗਾਰਾਂ ਬਣਾਈਆਂ, ਤੇ ਪੰਥ ਦਾ ਮਸਲਾ ਕਿਹੜਾ ਹੱਲ ਕੀਤਾ ਜੀ, ਮੈਨੂੰ ਇਹ ਦੱਸੋ। ਤੁਸੀਂ ਕਿਹਾ ਸੀ ਜਾਂਚ ਕਰਾਵਾਂਗੇ ਜ਼ੁਲਮਾਂ ਦੀ, ਤੁਸੀਂ ਜ਼ਾਲਮਾਂ ਦੇ ਮੁਕੱਦਮੇ ਸਰਕਾਰੀ ਖਰਚੇ ਤੇ ਲੜਨ ਦਾ ਫੈਸਲਾ ਕੀਤਾ। ਅਕਾਲ ਤਖਤ ਦੇ ਜਥੇਦਾਰ ਨੂੰ ਕਤਲ ਕਰਨ ਦੀ ਰਿਪੋਰਟ ਆ ਜਿਹੜੀ ਤੁਹਾਡੇ ਮੇਜ਼ ਤੇ ਪਈ ਆ, ਤੁਸੀਂ ਉਹਨੂੰ ਠੰਡੇ ਬਸਤੇ 'ਚ ਪਾਇਆ। ਸੋ ਇਸ ਕਰਕੇ ਦਲੀਲ ਤਾਂ ਹਰ ਇੱਕ ਦਿੰਦਾ, ਦਲੀਲ ਤਾਂ ਕਾਂਗਰਸ ਕੋਲ ਵੀ ਆ, ਭਾਜਪਾ ਕੋਲ ਵੀ ਆ, ਆਰਐਸਐਸ ਕੋਲ ਵੀ ਆ।
ਇੱਥੇ ਮਾਲੀ ਸਾਹਿਬ ਦਲੀਲ Akali dal ਵੀ ਦੇ ਦਿੰਦਾ। ਮੇਰੇ ਨਾਲ ਕਿਸੇ ਦੀ ਗੱਲ ਹੋ ਰਹੀ ਸੀ ਅਕਾਲੀ ਲੀਡਰ ਦੀ, ਉਹ ਕਹਿੰਦੇ ਤੁਸੀਂ ਉਹਨਾਂ ਕੋਲ ਚਲੇ ਜਾਂਦੇ ਹੋ ਜਿਨ੍ਹਾਂ ਨੇ ਘਰ ਬੈਠਿਆਂ ਨੇ ਗੱਲਾਂ ਮਾਰਨੀਆਂ ਨੇ। ਕਹਿੰਦੇ ਅਸੀਂ ਗਰਾਊਂਡ ਦੇ ਵਿੱਚ ਗੱਲ ਕਰ ਰਹੇ ਹਾਂ, ਅਸੀਂ ਪਾਰਟੀ ਚਲਾ ਰਹੇ ਹਾਂ, ਕਹਿੰਦੇ ਸਾਨੂੰ ਪਤਾ ਹੈ, ਸਾਨੂੰ ਘਰ ਬੈਠੇ ਮੱਤਾਂ ਦੇਈ ਜਾਂਦੇ ਨੇ। ਭਾਵੇਂ ਤੁਹਾਡੀ ਗੱਲ ਕਰ ਲਈਏ, ਤੁਹਾਡੇ ਕੋਲ ਮੈਂ ਪਿਛਲੀ ਇੰਟਰਵਿਊ ਕੀਤੀ ਸੀ, ਉਸ ਤੋਂ ਬਾਅਦ ਕਿਸੇ ਨੇ ਮੈਨੂੰ ਕਿਹਾ, ਹੋਰ ਵੀ ਹੋ ਗਏ ਜਿੰਨੇ ਵੀ ਸਿੱਖ ਚਿੰਤਕ ਨੇ, ਉਹ ਇਸ ਤਰੀਕੇ ਨਾਲ ਕਹਿਣ ਲੱਗ ਜਾਂਦੇ ਨੇ।
ਮੇਰੀ ਉਮਰ ਹੁਣ 66ਵਾਂ ਵਰ੍ਹਾ ਖਤਮ ਹੋਣ ਵਾਲਾ।
ਹਾਂਜੀ।
ਇਹਨਾਂ ਨੂੰ ਪਤਾ ਨਹੀਂ ਵੀ ਮੈਂ ਵਿਦਿਆਰਥੀ ਜੀਵਨ ਤੋਂ ਕੀ ਕੀਤਾ। ਮੈਂ ਪੰਜਾਬ ਦਾ ਜਨਰਲ ਸਕੱਤਰ ਰਿਹਾ, ਵੈਸੇ ਚੰਗਾ ਨਹੀਂ ਲੱਗਦਾ ਬੋਲਦਾ, ਮਨੁੱਖੀ ਅਧਿਕਾਰਾਂ ਖਾਤਰ ਲੜਿਆ, ਹਜ਼ਾਰਾਂ ਮੁਕਾਬਲਿਆਂ ਦੀ ਜਾਂਚ ਕੀਤੀ ਆ। CIA staff Bathinda, ਮਤਲਬ ਮੈਨੂੰ ਮੋਢਿਆਂ ਤੋਂ ਚੱਕ ਕੇ ਪੁਲਿਸ ਵਾਲੇ ਨੇ ਪੇਸ਼ ਕੀਤਾ ਸੀ ਅਦਾਲਤ 'ਚ, ਖਬਰਾਂ ਵੀ ਉਸ ਸਮੇਂ ਦੀਆਂ।
ਹਾਂਜੀ।
NSA ਟਾਡਾ ਲੱਗਿਆ, ਸੰਗਰੂਰ ਜੇਲ੍ਹ ਦੇ ਵਿੱਚ ਮੈਂ ਰਿਹਾ ਭਾਈ ਕੌਂਕੇ ਸਾਹਿਬ ਨਾਲ। ਉਦੋਂ ਬਾਅਦ ਠੀਕ ਆ ਮੈਂ ਸਰਕਾਰੀ ਨੌਕਰੀ 'ਚ ਆਇਆ, ਸਰਕਾਰੀ ਨੌਕਰੀ 'ਚ ਵੀ ਸਭ ਤੋਂ ਵੱਧ ਜੇ ਸਜ਼ਾ ਮਿਲੀ ਹੈ ਕਿਸੇ ਨੂੰ ਮੈਂ ਆ ਨਾ। ਆਮ ਆਦਮੀ ਸਜ਼ਾਵਾਂ ਤਾਂ ਮੈਨੂੰ ਅਕਾਲੀਆਂ ਤੇ ਆਮ ਆਦਮੀ ਪਾਰਟੀ ਵੱਲੋਂ ਹੀ ਮਿਲੀਆਂ ਨੇ। ਲੜਿਆ ਮੈਂ ਕਾਂਗਰਸ ਦੇ ਖਿਲਾਫ ਆ। ਸੋ ਇਸ ਕਰਕੇ ਦੇਖੋ, ਜਿਸ ਕਾ ਕੰਮ ਉਸੀ ਕੋ ਸਾਜੇ।
ਪਰ ਉਹ ਤੁਹਾਨੂੰ ਕਹਿੰਦੇ ਨੇ ਤੁਸੀਂ ਕਾਂਗਰਸੀ ਹੋ।
ਨਹੀਂ, ਦੇਖੋ ਜੀ ਸਦਕੇ ਕਹਿ ਦੇਣ, ਕਿਉਂਕਿ ਮੈਂ ਕਾਂਗਰਸ ਦੇ ਹੱਕ 'ਚ ਕਦੇ ਇੱਕ ਸ਼ਬਦ ਦਿਖਾਓ ਤੁਸੀਂ ਬੋਲਿਆ ਹੋਵੇ। ਮੈਂ ਇਸ ਗੱਲ ਦੇ ਹੱਕ 'ਚ ਬੋਲਿਆ ਵੀ ਜਿਹੜਾ ਤੁਸੀਂ ਕਹਿੰਦੇ ਹੋ ਨਾ ਇੰਦਰਾ ਗਾਂਧੀ ਦਾ ਪਰਿਵਾਰ ਸਾਡਾ ਦੁਸ਼ਮਣ ਆ, ਮੈਂ ਕਿਹਾ ਇਹ ਰਵਾਇਤਾਂ ਅਨੁਸਾਰ ਦਰੁਸਤ ਨਹੀਂ ਹੈ। ਤੇ ਨਵਾਬ ਮਲੇਰਕੋਟਲੇ ਨੇ ਹਾਅ ਦਾ ਜਿਹੜਾ ਨਾਅਰਾ ਮਾਰਿਆ ਸੀ, ਲੜਾਈ ਬਾਪ ਨਾਲ ਆ, ਬੱਚਿਆਂ ਨੂੰ ਕਿਉਂ ਸਜ਼ਾ ਦਿੰਦੇ ਹੋ? ਰਾਹੁਲ ਗਾਂਧੀ ਵਾਰ-ਵਾਰ ਦਰਬਾਰ ਸਾਹਿਬ ਆਉਂਦਾ, ਮਨਮੋਹਨ ਸਿੰਘ ਨੇ ਮਾਫੀ ਵੀ ਮੰਗੀ ਆ ਸਿੱਖ ਕਤਲੇਆਮ ਦੀ।
ਹਾਂਜੀ।
ਤੇ ਇਸ ਕਰਕੇ ਵੀ ਤੁਸੀਂ ਜਿਹੜਾ ਇਹ ਰਵੱਈਆ ਜਿਹੜਾ ਤੁਹਾਡਾ ਇਹ ਦਰੁਸਤ ਨਹੀਂ, ਮੈਂ ਇਹਦੀ ਆਲੋਚਨਾ ਕੀਤੀ ਆ। ਮੈਂ ਨਵਜੋਤ ਸਿੰਘ ਸਿੱਧੂ ਦੇ ਪੰਜਾਬ ਬਾਰੇ ਮੁੱਦਿਆਂ ਦੀ ਸਿਆਸਤ ਦੀ ਸਪੋਰਟ ਕੀਤੀ ਆ, ਤੇ ਅੱਜ ਵੀ ਮੈਂ ਕਹਿਣਾ ਵੀ ਜਿਹੜੀ ਪੰਜਾਬ ਦੀ ਕਾਂਗਰਸ ਹੈ ਇਹਦੇ ਪੱਲੇ ਕੱਖ ਨਹੀਂ ਹੈ ਪੰਜਾਬ ਲਈ। ਇਹ ਉੱਤਰ ਕਾਟੋ ਮੈਂ ਚੜਾਂ ਦੇ ਖਿਡਾਰੀ ਨੇ, ਉਸੇ ਤਰ੍ਹਾਂ ਕਰ ਰਹੇ ਨੇ। ਸੋ ਇਸ ਕਰਕੇ
ਤਰੀਕੇ ਨਾਲ Akali dal ਕਹਿੰਦਾ, ਉਹ ਕਹਿੰਦੇ ਮਾਫੀ ਵੀ ਮੰਗਾਈ ਗਈ, ਡਾਕਟਰ ਮਨਮੋਹਨ ਸਿੰਘ ਨੇ ਮਾਫੀ ਮੰਗੀ, ਕਹਿੰਦੇ ਸਿੱਖ ਤੋਂ ਹੀ ਮਾਫੀ ਮੰਗਾਈ ਗਈ, ਇਹ ਮੁੱਦਾ ਚੱਕਿਆ ਗਿਆ ਸੀ ਉਹਨਾਂ ਵੱਲੋਂ ਕਿ ਸਿੱਖ ਤੋਂ ਹੀ ਮਾਫੀ ਮੰਗਾਈ ਗਈ, ਆਪ ਮਾਫੀ ਮੰਗਦੇ।
ਪਹਿਲੀ ਗੱਲ ਤਾਂ ਇਹ ਆ, ਸਟੇਟ ਮਾਫੀ ਮੰਗਦੀ ਹੁੰਦੀ ਆ। ਸਟੇਟ ਦਾ ਪ੍ਰਧਾਨ ਮੰਤਰੀ ਉਹ ਨਾ ਸਿੱਖਾਂ ਨਾ ਹਿੰਦੂਆਂ ਨਾ ਮੁਸਲਮਾਨਾਂ, ਸੰਵਿਧਾਨ ਅਨੁਸਾਰ। ਜੇ ਇਸ ਰੂਪ ਚ ਜੇ ਉਹ ਸਿੱਖ ਪ੍ਰਧਾਨ ਮੰਤਰੀ ਆ ਤੇ ਫਿਰ ਤੁਸੀਂ ਉਹ ਬੇਵਿਸ਼ਵਾਸੀ ਦਾ ਮਤਾ ਸੀ ਜਿਹੜਾ ਉਹਦੇ ਹੱਕ 'ਚ ਕਿਉਂ ਉਹ ਵੋਟਾਂ ਪਾਈਆਂ? ਗਿਆਨੀ ਜੈਲ ਸਿੰਘ ਨੂੰ ਜਦੋਂ ਰਾਸ਼ਟਰਪਤੀ ਬਣਿਆ ਉਦੋਂ ਤਾਂ ਟੌਹੜਾ ਸਾਹਿਬ ਸੀ, ਉਦੋਂ ਉਹਦੇ ਹੱਕ 'ਚ ਵੋਟਾਂ ਪਾਈਆਂ। ਕੱਲਾ ਸੁਖਦੇਵ ਸਿੰਘ ਲਿਬੜਾ ਜਿਹੜਾ ਟੌਹੜਾ ਸਾਹਿਬ ਦੇ ਧੜੇ ਦਾ ਜਾਣਿਆ ਜਾਂਦਾ ਸੀ, ਉਹਨੇ ਮਨਮੋਹਨ ਸਿੰਘ ਦੇ ਹੱਕ 'ਚ ਵੋਟ ਪਾਈ ਆ। ਇਹਨਾਂ ਨੇ ਬਾਈਕਾਟ ਕੀਤਾ। ਤੁਸੀਂ ਕਦੇ ਉਹਨੂੰ ਸਿੱਖ ਮੰਨ ਲੈਂਦੇ ਹੋ, ਕਦੇ ਪ੍ਰਧਾਨ ਮੰਤਰੀ ਮੰਨ ਲੈਂਦੇ ਹੋ। ਤੁਸੀਂ ਇੱਕ ਦਲੀਲ ਰੱਖੋ ਨਾ ਜੀ।
ਪਰ ਹੁਣ ਤਾਂ ਇਹਨਾਂ ਨੇ ਐਂ ਵੀ ਕਿਹਾ ਸੀ ਵੀ ਅਜਾਇਬ ਘਰ ਦੇ ਵਿੱਚ ਉਹਨਾਂ ਦੀ ਤਸਵੀਰ ਲੱਗਣੀ ਚਾਹੀਦੀ ਹੈ।
ਨਹੀਂ ਦੇਖੋ ਜੀ, ਅੱਡ ਅੱਡ ਵਿਚਾਰ ਨੇ। ਦੇਖੋ, ਜਿਹੜਾ ਅਜਾਇਬ ਘਰ 'ਚ ਤਸਵੀਰ ਲੱਗਣੀ ਹੋਰ ਗੱਲ ਆ, ਪਰ ਜਿਹੜਾ ਉਹ ਦਰਬਾਰ ਸਾਹਿਬ ਕੰਪਲੈਕਸ ਆ ਉਹਦੇ ਵਿੱਚ ਦੇਖੋ ਸਿੱਖੀ ਦੇ ਵਿੱਚ ਬੁੱਤ ਪੂਜਾ, ਮੂਰਤੀ ਪੂਜਾ ਜਾਂ ਤਸਵੀਰ ਪੂਜਾ ਦੀ ਮਨਾਹੀ ਆ। ਇਸ ਕਰਕੇ ਉੱਥੇ ਕੋਈ ਨਵੀਆਂ ਤਸਵੀਰਾਂ ਲਾਉਣੀਆਂ, ਜਿਹੜੀ ਜਿਵੇਂ ਅਕਾਲ ਤਖਤ ਕੋਲੇ ਗੈਲਰੀ ਬਣਾਈ ਗਈ ਆ ਟਕਸਾਲ ਨਾਲ ਸਮਝੌਤਾ ਕਰਕੇ, ਉਦੋਂ ਤਾਂ ਟਕਸਾਲ ਇਹਨਾਂ ਦੇ ਨਾਲ ਰਹੀ ਆ, ਇਹਨਾਂ ਦੇ ਧਾਰਮਿਕ ਵਿੰਗ ਦਾ ਮੁਖੀ ਵੀ ਰਿਹਾ ਧੁੰਮਾ। ਇਹ ਸਮਝੌਤੇ ਕਰਕੇ ਇਹਨਾਂ ਨੇ ਕਈ ਗੱਲਾਂ ਗਲਤ ਕੀਤੀਆਂ ਨੇ, ਲੋਕ ਨਹੀਂ ਬੋਲੇ। ਜੇ ਇੱਕ ਨਾਨਕਸ਼ਾਹੀ ਕੈਲੰਡਰ ਜਿਹੜਾ ਸਿੱਖਾਂ ਦੀ ਵੱਖਰੀ ਪਛਾਣ ਦੀ ਜਾਮਨੀ ਕਰਦਾ, ਉਹ 7 ਸਾਲ ਸ਼ਾਇਦ 9 ਸਾਲ ਲਾਗੂ ਰਿਹਾ, ਜਨਰਲ ਹਾਊਸ ਨੇ ਪਾਸ ਕੀਤਾ, ਸਿੰਘ ਸਾਹਿਬਾਨਾਂ ਨੇ ਪਾਸ ਕੀਤਾ, ਤਲਵੰਡੀ ਮੀਟਿੰਗ ਵੱਡੀ ਕਨਵੈਨਸ਼ਨ ਕਰਕੇ ਉੱਥੇ ਉਹਨੂੰ ਲਾਗੂ ਕਰਨ ਦਾ ਐਲਾਨ ਕੀਤਾ। ਆਰਐਸਐਸ ਦਾ ਮੁਖੀ ਆਇਆ ਅੰਮ੍ਰਿਤਸਰ, ਉਹ ਕਹਿੰਦਾ ਵੀ ਇਹ ਤਾਂ ਹਿੰਦੂ ਸਿੱਖਾਂ ਨੂੰ ਬਿਲਕੁਲ ਅੱਡ ਅੱਡ ਸਾਬਤ ਕਰਦਾ, ਇਹ ਪ੍ਰਵਾਨ ਨਹੀਂ ਕੀਤਾ ਜਾ ਸਕਦਾ। 3 ਮੈਂਬਰੀ ਕਮੇਟੀ ਬਣਾਤੀ ਜਿਹਦੇ ਵਿੱਚ ਸ਼ਾਇਦ ਬਾਬਾ ਟੇਕ ਸਿੰਘ ਵੀ ਸੀ।
ਹਾਂਜੀ।
ਇੱਕ ਮੱਕੜ ਸੀ, ਇੱਕ ਧੁੰਮਾ ਸੀ। ਧੁੰਮੱਕੜ ਕਮੇਟੀ ਨੇ ਉਹਦੀ ਰਿਪੋਰਟ ਵੀ, ਭੌਰ ਸਾਹਿਬ ਕਹਿੰਦੇ ਨੇ ਰਿਪੋਰਟ ਵੀ ਨਹੀਂ ਉਹਦੀ ਕਿਤੇ ਆਈ, ਨਾਨਕਸ਼ਾਹੀ ਕੈਲੰਡਰ ਰੱਦ ਕਰਤਾ। ਇਹ ਕਿਹਦੇ ਹੱਕ 'ਚ ਜਾਂਦਾ ਜੀ? ਇਹ ਬਾਦਲਾਂ ਵੇਲੇ ਹੀ ਹੋਇਆ ਨਾ ਜੀ ਇਹ ਸਾਰਾ ਕੁਝ।
ਬੀਬੀ ਜਗੀਰ ਕੌਰ ਦੀ ਮੈਂ ਇੰਟਰਵਿਊ ਕਰਕੇ ਆਇਆ ਸੀ ਮਾਲੀ ਸਾਹਿਬ ਪਿਛਲੇ ਦਿਨਾਂ ਦੇ ਵਿੱਚ, ਉਹਨਾਂ ਨੇ ਵੀ ਇਹੋ ਗੱਲ ਕਹੀ। ਉਹ ਕਹਿੰਦੇ ਜਦੋਂ ਮੈਂ ਪ੍ਰਧਾਨ ਬਣੀ ਮੈਨੂੰ ਸਭ ਤੋਂ ਪਹਿਲਾਂ ਇਹੀ ਗੱਲ ਕਹੀ ਗਈ ਵੀ ਨਾਨਕਸ਼ਾਹੀ ਕੈਲੰਡਰ ਹੈ ਜਿਹੜਾ ਉਹ ਲਾਗੂ ਨਹੀਂ ਕਰਨਾ।
ਦੇਖੋ ਜੀ, ਬੀਬੀ ਜਗੀਰ ਕੌਰ ਵੀ ਇੱਕ ਡੇਰੇ ਦੀ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਮੁਖੀ ਆ। ਪਰ ਮੈਨੂੰ ਇਹ ਕਹਿਣ 'ਚ ਕੋਈ ਝਿਜਕ ਨਹੀਂ, ਜਿੰਨਾ ਚਿਰ ਉਹ ਪ੍ਰਧਾਨ ਰਹੀ ਉਹਨੇ ਡੇਰੇਦਾਰਾਂ ਨੂੰ ਮੂਹਰੇ ਲਾ ਕੇ ਰੱਖਿਆ, ਕਦੇ ਸਾਂਝ ਨਹੀਂ ਪਈ, ਕਦੇ ਕਦੇ ਉਹਨਾਂ ਦੇ ਸਮਾਗਮਾਂ 'ਚ ਨਹੀਂ ਗਈ। ਅਕਾਲ ਤਖਤ ਤੋਂ ਜੋ ਪ੍ਰਵਾਨਿਤ ਰਹਿਤ ਮਰਿਆਦਾ ਉਹਨੂੰ ਮੰਨਿਆ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਿੰਨਾ ਚਿਰ ਅਕਾਲ ਤਖਤ ਤੇ ਰਹੇ ਉਹਨਾਂ ਨੇ ਮਰਿਆਦਾ ਨੂੰ ਨਹੀਂ ਛੇੜਨ ਦਿੱਤਾ, ਚਾਹੇ ਟਕਸਾਲ ਦੀ ਵੱਖਰੀ ਮਰਿਆਦਾ ਸੀ।
ਪਰ ਉਹਨਾਂ ਨੇ ਸਮੂਹਿਕ ਮਰਿਆਦਾ ਨੂੰ ਉਸੇ ਤਰ੍ਹਾਂ ਰੱਖਿਆ ਜਿਹੜੀ ਮੰਨ ਲਓ ਅਕਾਲ ਤਖਤ ਤੋਂ ਚੱਲਦੀ ਸੀ।
ਬਿਲਕੁਲ ਜੀ।
ਹਾਂਜੀ,
ਇਹ ਤਾਂ ਸਾਰਿਆਂ ਨੂੰ ਪਤਾ ਜੀ।
ਜੀ।
ਜਦੋਂ ਉਹ ਹਮੇਸ਼ਾ ਹੀ ਉਹ ਏਕਤਾ ਦੀ ਹਾਮੀ ਭਰਦੇ ਸੀ। ਸੋ ਇਸ ਕਰਕੇ ਜੋ ਇਹਨਾਂ ਨੇ ਤਾਂ ਬਾਈ ਜੀ ਅਕਾਲ ਤਖਤ ਨੇ ਕਿਹਾ ਸਰਕਾਰ ਚ ਹੁੰਦਿਆਂ ਤੁਸੀਂ ਅਜਿਹੇ ਬੱਜਰ ਗੁਨਾਹ ਕੀਤੇ ਨੇ ਜਿਹਦੇ ਨਾਲ ਖਾਲਸਾ ਪੰਥ ਦੀ ਸ਼ਾਨ ਨੂੰ ਬੱਟਾ ਲੱਗਿਆ ਤੇ Akali dal ਉਹ ਗਰਕਿਆ। ਸੋ ਇਸ ਕਰਕੇ ਹੁਣ ਕਹੀ ਜਾਊ ਇਹ ਤਾਂ ਭਾਜਪਾ ਦੇ ਨੇ, ਭਾਜਪਾ ਚਾਹੁੰਦੀ ਆ ਵੀ ਤਖਤਾਂ ਦੇ ਜਥੇਦਾਰ ਸੰਕਲਪ ਐ ਬੁਲੰਦ ਹੋਵੇ। ਭਾਜਪਾ ਚਾਹੁੰਦੀ ਆ ਕਿ ਇਹ ਮਿਹਣੇ ਦਿੱਤੇ ਜਾਣ ਵੀ ਤੁਸੀਂ ਜਾਂਚ ਨਹੀਂ ਕਰਾਈ ਝੂਠੇ ਮੁਕਾਬਲਿਆਂ ਦੀ, ਤੁਸੀਂ ਨਿਰੰਕਾਰੀਆਂ ਨੂੰ ਸਮਾਗਮ ਉੱਥੇ ਹੋਣ ਦਿੱਤਾ, ਤੁਸੀਂ ਪੁਲਿਸ ਅਫਸਰਾਂ ਨੂੰ ਥਾਪੜੇ ਦਿੱਤੇ। ਭਾਜਪਾ ਚਾਹੁੰਦੀ ਆ ਵੀ ਆਹ ਕੁਝ ਬੁਲੰਦ ਹੋਵੇ। ਇਸ ਕਰਕੇ ਇਹ ਤਾਂ ਉਹ ਗੋਬਲ ਜੀ ਹੁੰਦਾ ਸੀ ਆਪਣੇ ਹਿਟਲਰ ਦਾ ਇੱਕ, ਉਹ ਕਹਿੰਦਾ ਇੱਕ ਝੂਠ ਬੋਲੀ ਜਾਓ ਬੋਲੀ ਜਾਓ ਬੋਲੀ ਜਾਓ, ਕਈਆਂ ਨੂੰ ਸੱਚ ਲੱਗਣ ਲੱਗ ਜਾਂਦਾ। ਸੋ ਇਹ ਗੈਂਗ ਆ ਹੁਣ ਅਸਲ 'ਚ। ਇਹਨਾਂ ਦਾ ਰਾਹ ਦਰਸਾਵਾ ਨਾ ਤਾਂ ਰਵਾਇਤਾਂ ਕਰਦੀਆਂ ਨੇ, ਨਾ ਤਖਤ ਸਾਹਿਬਾਨ ਕਰਦੇ ਨੇ, ਨਾ ਗੁਰੂ ਗ੍ਰੰਥ ਸਾਹਿਬ ਕਰਦੇ ਨੇ। ਇਹ ਤਾਂ ਉਹ ਨੇ ਜਿਨ੍ਹਾਂ ਨੇ ਪਾਪ ਕੀਤੇ ਨੇ, ਜਿਹਦੇ ਬਾਰੇ ਗੁਰੂ ਸਾਹਿਬ ਨੇ ਕਿਹਾ ਸੀ ਨਾ, ਪਾਪਾਂ ਬਾਝੋਂ ਹੋਵੇ ਨਹੀਂ ਮੋਇਆ ਸਾਥ ਨਾ ਜਾਏ, ਮਾਇਆ ਧਾਰੀ ਅੰਨਾ ਬੋਲਾ। ਇਹ ਹੁਣ ਅੰਨੇ ਬੋਲੇ ਹੋ ਗਏ ਜੀ। ਮੈਂ ਤਾਂ ਕਈ ਵਾਰ ਕਿਹਾ ਵੀ ਜੇ ਕੋਈ ਗਲਤ ਰਾਹ ਤੇ ਪਵੇ ਤਾਂ ਇਹ ਕਿਹਾ ਜਾਂਦਾ ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ। ਇਹ ਤਾਂ ਸਿਵਿਆਂ 'ਚ ਜਾ ਕੇ ਚਿਖਾ ਚਿਣੀ ਬੈਠੇ ਨੇ ਤੇ ਉੱਤੇ ਆਪ ਬੈਠੇ ਨੇ। ਹਰ ਦਿਨ ਨਾਲ ਇੱਕ ਵੱਡੀ ਮੋੜੀ ਜਿਹਾ ਤੀਰ ਲਾ ਲੈਂਦੇ ਨੇ ਵੀ ਤਾਂ ਕਿ ਆ ਹੁਣ ਆਖਰ ਦੇ ਵਿੱਚ ਇਹਨਾਂ ਨੇ ਆਪਣੀ ਚਿਖਾ ਨੂੰ ਆਪੇ ਅੱਗ ਲਾਈ ਆ ਜੋ ਹੁਣ ਕੀਤਾ
ਜੀ। ਤਾਂ ਆਖਰੀ ਸਵਾਲ ਮੇਰਾ ਮਾਲੀ ਸਾਹਿਬ, ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਜਿਸ ਤਰੀਕੇ ਨਾਲ ਕਿਹਾ, ਉਹ ਕਹਿੰਦੇ ਜਿੰਨੀ ਮਹਾਰਾਜ ਨੇ ਸੇਵਾ ਬਖਸ਼ੀ ਸੀ ਮੈਂ ਉਨੀ ਸੇਵਾ ਕਰਕੇ ਚੱਲਿਆ, ਜੇ ਕੋਈ ਮੇਰੇ ਤੋਂ ਭੁੱਲ ਹੋਈ ਹੈ, ਗਲਤੀ ਹੋਈ ਹੈ, ਮਹਾਰਾਜ ਮਾਫ ਕਰਨ। ਇਹ ਕਿਸ ਤਰੀਕੇ ਨਾਲ ਦੇਖਦੇ ਹੋ ਉਹਨਾਂ ਦਾ ਆਖਰੀ ਬਿਆਨ ਆ ਇਹ, ਜਦੋਂ ਮੱਥਾ ਟੇਕਦੇ ਨੇ Akal takhat sahib ਤੇ?
ਠੀਕ ਹੈ ਜੀ, ਉਹਨਾਂ ਨੇ ਪਹਿਲਾਂ ਵੀ ਇਹੀ ਗੱਲਾਂ ਕਹੀਆਂ ਨੇ, ਇਸੇ ਰੌਂ 'ਚ ਰਹੇ ਨੇ ਉਹ। ਉਹਨਾਂ ਨੇ ਕੋਈ ਤਲਖੀ, ਕੋਈ ਹੱਕ ਉਸ ਤਰ੍ਹਾਂ ਦੀ ਗੱਲ ਨਹੀਂ ਕੀਤੀ। ਉਹਨਾਂ ਨੇ ਆਸ ਇਹ ਰੱਖੀ ਸੀ ਵੀ ਇਹ ਕੰਮ ਸੁਲਝ ਜੂ ਸੁਲਝ ਜੂ ਸੁਲਝ ਜੂ।
ਇਹ ਇਸ ਕਰਕੇ ਉਹ ਇਹੀ ਕਹਿ ਸਕਦੇ ਆ ਜੀ। ਇਸ ਤੋਂ ਵੱਧ ਕੀ ਕਹਿਣ? ਬਾਕੀ ਉਹਨਾਂ ਨੇ ਪੋਜੀਸ਼ਨਾਂ ਲਈਆਂ ਹੋਈਆਂ ਨੇ ਵੀ ਤੁਹਾਡਾ ਅਧਿਕਾਰ ਖੇਤਰ ਨਹੀਂ ਜਾਂਚ ਕਰਨ ਦਾ, ਤੁਹਾਡਾ ਅਧਿਕਾਰ ਖੇਤਰ ਨਹੀਂ ਆਹ ਕਰਨ ਦਾ।
ਸਹੀ ਹੈ ਪੋਜੀਸ਼ਨ ਗਿਆਨੀ ਰਘਬੀਰ ਸਿੰਘ ਦੀ, ਬਿਲਕੁਲ ਸਹੀ ਪੋਜੀਸ਼ਨ ਤੇ ਨੇ ਉਹ, ਇਹੋ ਕੁਝ ਕਰਨਾ ਚਾਹੀਦਾ ਸੀ ਉਹਨਾਂ ਨੂੰ।
ਦੇਖੋ, ਉਹ ਹੈੱਡ ਗ੍ਰੰਥੀ ਨੇ, ਸੁਲਤਾਨ ਸਿੰਘ ਗ੍ਰੰਥੀ ਨੇ, ਇਹ ਐਕਟ ਦੇ ਘੇਰੇ 'ਚ ਆਉਂਦੇ ਨੇ। ਇਹਨਾਂ ਨੂੰ ਐ ਨਹੀਂ ਹਟਾਇਆ ਜਾ ਸਕਦਾ। ਤੁਸੀਂ ਸ਼੍ਰੋਮਣੀ ਕਮੇਟੀ ਦੇ ਚਪੜਾਸੀ ਨੂੰ ਨਹੀਂ ਹਟਾ ਸਕਦੇ। ਇਹਨਾਂ ਨੇ ਕਿੰਨੇ ਬੰਦੇ ਹਟਾਏ ਨੇ, ਹਾਈ ਕੋਰਟ 'ਚ ਜਾ ਕੇ ਸਟੇ ਮਿਲ ਜਾਂਦੀ ਹੈ।
ਇਹ 2 ਦਸੰਬਰ ਦੇ ਫੈਸਲੇ ਤੋਂ ਬਾਅਦ ਤਾਂ ਤਿੰਨ ਜਥੇਦਾਰ ਹੀ ਬਦਲਤੇ।
ਇਹੀ ਹੈ ਨਾ ਜੀ, ਤਿੰਨੇ ਜਥੇਦਾਰ ਸੀ, ਤਿੰਨੇ ਬਦਲਤੇ, ਉਹਨਾਂ ਨੇ ਤਾਂ ਕੰਮ ਚਲਾਊ ਰੱਖ ਲਿਆ ਸੀ। ਸੋ ਇਹ ਇਸ ਕਰਕੇ ਜਥੇਦਾਰ ਸਾਹਿਬ ਠੀਕ ਆ, ਗਿਆਨੀ ਹਰਪ੍ਰੀਤ ਸਿੰਘ ਆ, ਉਹ ਉਹਨਾਂ ਨੇ ਕਿਹਾ ਹੋਇਆ ਵੀ ਠੀਕ ਆ, ਮੈਂ ਤਖਤਾਂ ਦੇ ਜਿਹੜੇ ਸੰਕਲਪ ਨੇ, ਜਿਹੜੀਆਂ ਰਵਾਇਤਾਂ ਨੇ, ਉਹਨਾਂ ਦੀ ਰਾਖੀ ਲਈ ਲੜੂੰਗਾ, ਤੇ ਲੜ ਰਹੇ ਨੇ, ਉਹ ਜਾ ਰਹੇ ਨੇ ਪੰਥ ਕੋਲ ਤੇ ਆਉਣ ਵਾਲਾ ਸਮਾਂ ਫਿਰ ਗੱਲ ਤਾਂ ਆਖਰ ਨੂੰ ਤਾਂ ਉਹੀ ਹੋਣੀ ਹੈ ਨਾ, ਸ਼ਾਹ ਮੁਹੰਮਦ ਦਾ ਅੰਤ ਨੂੰ ਉਹੀ ਹੋਸੀ ਜੋ ਕਰੇਗਾ ਖਾਲਸਾ ਪੰਥ ਨਹੀਂ ਆ।
ਜੀ।
ਹੁਣ ਤਾਂ ਖਾਲਸਾ ਪੰਥ ਨੇ ਦੇਖਣਾ। ਅੱਜ ਕਿਸੇ ਥਾਂ ਤੇ ਮੈਂ ਸੁਣ ਰਿਹਾ ਸੀ, ਉਹਨੇ ਬੜਾ ਵਧੀਆ ਚਾਰ ਕੁ ਲਾਈਨਾਂ ਬੋਲੀਆਂ, ਕਹਿੰਦਾ ਇਹ ਜੋ ਰੰਗਾਂ 'ਚ ਚਿਤਰੇ ਨੇ ਮਿਟ ਜਾਣਗੇ, ਇਹ ਜੋ ਮਰਮਰ 'ਚ ਉਕਰੇ ਨੇ ਖੁਰ ਜਾਣਗੇ, ਬਲਦੇ ਹੱਥਾਂ ਨੇ ਜਿਹੜੇ ਹਵਾ 'ਚ ਲਿਖੇ ਹਰਫ ਉਹੀ ਹਮੇਸ਼ਾ ਲਿਖੇ ਰਹਿਣਗੇ। ਸੰਜੀਤ ਪਾਤਰ ਮਰਹੂਮ ਦੀ ਕਵਿਤਾ ਇਹ। ਇਹ ਹੁਣ ਪੰਥ ਨੇ ਫੈਸਲਾ ਕਰਨਾ ਵੀ ਬਲਦੇ ਹੱਥਾਂ ਨਾਲ ਹਵਾ 'ਚ ਕਿਹੜੇ ਹਰਫ ਲਿਖੇ ਹੋਏ ਨੇ, ਕੀ ਉਹ ਵਰਤਾਂਤ ਆ Akal takhat sahib ਦਾ ਜਾਂ ਆਦੇਸ਼ ਆ। ਤੇ ਆ ਰੰਗਾਂ 'ਚ ਚਿੱਤਰੇ ਨੇ ਜਿਹੜੇ ਮਰਮਰ ਚੁੱਕ ਰਹੇ ਨੇ, ਜਿਨ੍ਹਾਂ ਨੇ ਖੁਰ ਜਾਣਾ ਮਿਟ ਜਾਣਾ, ਕੀ ਸ਼੍ਰੋਮਣੀ ਕਮੇਟੀ ਦੀ ਅੰਤਰਿੰਗ ਕਮੇਟੀ ਵੱਲੋਂ ਜੋ ਸਿੰਘ ਸਾਹਿਬਾਨ ਨੂੰ ਹਟਾਉਣ ਬਾਰੇ ਜੋ ਅੱਖਰ ਲਿਖੇ ਗਏ ਨੇ ਉਹ ਕੀ ਨੇ? ਇਹ ਤਾਂ ਫਿਰ ਇਹੀ ਹੈ ਨਾ ਵੀ ਕਾਲੇ ਲਿਖ ਨਾ ਲੇਖ।
ਜੀ। ਤਾਂ ਧੰਨਵਾਦ ਮਾਲੀ ਸਾਹਿਬ, ਬਹੁਤ ਬਹੁਤ ਧੰਨਵਾਦ ਆਪਣੇ ਵਿਚਾਰ ਦੇਣ ਦੇ ਲਈ, ਜੀ, ਤਾਂ ਇਹ ਸੀ Malwinder singh mali, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ।
ਸ਼ੁਕਰੀਆ ਜੀ।
ਜਥੇਦਾਰ ਗਿਆਨੀ ਰਘਬੀਰ ਸਿੰਘ ਦੀ ਛੁੱਟੀ ਹੋਈ ਹੈ, ਉਹਨਾਂ ਨੂੰ Akal takhat sahib ਦੇ ਜਥੇਦਾਰ ਦੇ ਅਹੁਦੇ ਤੋਂ ਹਟਾਇਆ ਗਿਆ। ਤਾਂ ਇਹ ਗੱਲਬਾਤ ਕੀਤੀ ਹੈ Malwinder singh mali ਨੇ, ਆਪਣੇ ਵਿਚਾਰ ਰੱਖੇ ਨੇ। ਤੁਹਾਨੂੰ ਇਹ ਵਿਚਾਰ ਕਿਸ ਤਰੀਕੇ ਦੇ ਲੱਗੇ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਜੇ ਵਧੀਆ ਲੱਗੇ ਤਾਂ ਸ਼ੇਅਰ ਕਰਨਾ ਨਾ ਭੁੱਲਣਾ। Untold Punjab.